ਆ ਰਾਜੀ ਵੀਰਾ ਨਾਲ ਮੇਰੇ ਖੜਾ ਇਹਦਾ, ਇਹਦੀਆਂ ਆਪਾਂ ਬੱਕਰੀਆਂ ਦੇਖਣ ਆਇਆਂਗੇ ਇਹਦੇ।
ਪਰ ਇਹ ਜ਼ਰੂਰੀ ਨਹੀਂ ਹੈਗਾ ਵੀ ਕੱਦ ਵਾਲੇ ਜਾਨਵਰ ਕਾਮਯਾਬ ਨੇ, ਡਿਮਾਂਡ ਬਹੁਤ ਜ਼ਿਆਦਾ ਜੀ।
ਹਾਂਜੀ ਹਾਂ, ਬਹੁਤ ਜ਼ਿਆਦਾ।
ਜਿਵੇਂ ਜਹਾਂਗੀਰ ਬਲੱਡ ਲਾਈਨ ਹੋ ਗਈ ਜੀ, ਜਾਬਰ ਬਾਬਰ ਬੱਕਰੇ ਨੇ, ਇਹ ਉਹਨਾਂ ਰੰਗਾਂ ਯਾਨੀ ਗਰਦਨ ਭਾਰੀ ਹੋਣੀ ਚਾਹੀਦੀ ਆ ਬਰੀਡਰ ਦੀ, ਫੇਰ ਬਰੀਡਰ ਜੱਜਦਾ ਬਾਈ।
ਹੂੰ ਹੂੰ ਬਸ ਯਾਨੀ ਕਿ ਇਹਦੇ ਜਿਹੜੇ ਹੁੰਦੇ ਨੇਗੇ ਗੁਣ ਸਾਰੇ, ਉਹ ਕਿਹੜੇ ਕਿਹੜੇ ਹੋਣੇ ਚਾਹੀਦੇ ਨੇ, ਉਹ ਇੱਕ ਵਾਰੀ ਸਮਝਾ ਦਿਓ ਸਾਨੂੰ।
ਹਾਂ, ਉਹ ਇੱਕ ਆਹ ਦੇਖੋ ਜੀ ਮੱਖੀ ਚੀਨੀ ਬੱਕਰੀ।
ਮੱਖੀ ਜੀ ਨਹੀਂ, ਆਮ ਅਸੀਂ ਵੀਡੀਓ ਬਣਾਉਣੇ ਆ, ਉਹਦੇ ਵਿੱਚ ਸਾਡੇ ਕੋਲ ਇੰਨਾ ਟਾਈਮ ਕੋਈ ਜਾਨਵਰ ਖੜਿਆ ਨਹੀਂਗਾ ਜਿੰਨਾ ਟਾਈਮ
ਕਾੜ ਵੀਰੇ ਇਹਨੇ ਦਿੱਤਾ ਸਾਢੇ ਚਾਰ ਪੰਜ ਲੀਟਰ ਦੁੱਧ ਦਿੱਤਾ ਹੋਇਆ, ਇਹਨੂੰ ਆਪਾਂ ਕਿਸੇ ਪਾਸਿਓਂ ਨਿੰਦ ਨਹੀਂ ਸਕਦੇ ਜੀ।
ਕਿਸੇ ਨਿੰਦ ਨਹੀਂ ਸਕਦੇ।
ਬਾਕੀ ਹੋਇਆ ਬੱਚੇ ਤਾਂ ਸਕੂਲ ਗਏ ਨੇ ਯਾਰ, ਬੱਚੇ ਹੁੰਦੇ।
Okay, let's go.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਜਰਗ ਦੇ ਵਿੱਚ ਖੜੇ ਆਂਗੇ, ਜਿਹਦੀਆਂ ਬੱਕਰੀਆਂ ਦੇਖਣ ਆਇਆ ਪਿੰਡ ਜਰਗ ਦੇ ਵਿੱਚ। ਬਹੁਤ ਵਧੀਆ ਪਾਲੀ ਨੇ, ਦਾਦੇ ਪੜਦਾਦਿਆਂ ਤੋਂ ਇਹਨਾਂ ਦਾ ਕੰਮ ਚੱਲਦਾ ਆਉਂਦਾਗਾ। ਆਪਾਂ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਆ ਤੇ ਨਾਲੇ ਉਹਨਾਂ ਦੇ ਜਾਨਵਰ ਪਸ਼ੂ ਦੇਖਦੇ ਆ। ਆਓ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਨਾਮ ਜੀ ਆਪਣਾ?
ਆਮਨੀ ਆ ਵੀਰੇ।
ਆਮਨੀ ਜਰਗੜੀ ਤੋਂ। ਕੀ ਨਾਮ ਜੀ ਤੁਹਾਡਾ?
ਤੇਜੀ ਵੀਰੇ ਰੌਣੀ ਤੋਂ।
ਤੁਹਾਡਾ ਨਾਮ ਕੀ?
ਜੱਗੀ ਆ ਵੀਰੇ ਜਰਗ ਤੋਂ ਜੀ।
ਤੁਹਾਡਾ ਜੀ?
ਜੱਗ ਉਸਤਾਦ।
ਇਹ ਰਾਜੀ ਵੀਰ ਦੇ ਫਾਦਰ ਸਾਹਿਬ ਨੇ ਜੀ। ਕੀ ਨਾਮ ਹੈ ਜੀ?
ਸਤਾਰ ਮੁਹੰਮਦ।
ਤੁਹਾਡਾ ਵੀਰੇ?
ਮੇਰਾ ਨਾਮ ਡੀ ਸੀ ਹੈ ਵੀਰੇ।
ਤੁਹਾਡਾ ਜੀ?
ਗੁਰਮੀਤ ਜਰਗੀ।
ਆ ਰਾਜੀ ਵੀਰਾ ਨਾਲ ਮੇਰੇ ਖੜਾ ਇਹਦਾ, ਇਹਦੀਆਂ ਆਪਾਂ ਬੱਕਰੀਆਂ ਦੇਖਣ ਆਇਆਂਗੇ, ਇਹਦੇ ਨਾਲ ਗਾਹਾਂ ਗੱਲਬਾਤ ਕਰਾਂਗੇ, ਨਾਲ ਬੱਕਰੀਆਂ ਦੇਖਾਂਗੇ। ਸਵਾਗਤ ਕਰਦੇ ਆਪਾਂ ਸਾਰੇ ਵੀਰਾਂ ਦਾ ਸਾਡੇ YouTube channel Jargari ਵਾਲੇ ਤੇ। ਹੁਣ ਆਪਾਂ ਦੇਖਦੇ ਆਂ ਵੀਰ ਦੀਆਂ ਬੱਕਰੀਆਂ, ਨਾਲ ਇਹਨਾਂ ਵੀਰ ਨਾਲ ਗੱਲਬਾਤ ਕਰਦੇ ਆਂ, ਕੀ ਦੁੱਧ ਦਾ ਰਿਕਾਰਡ ਆ, ਕੀ ਨਸਲ ਆ।
ਸੰਭਾਲਾਂਗੇ ਐਂ ਕਿਹੜਾ ਆਪਾਂ ਸਰਟੀਫਿਕੇਟ ਦੇਣਾ।
ਆਓ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਬੱਕਰੀ ਡਿਟੇਲ ਬਾਰੇ ਦੱਸੋ ਜੀ।
ਡਿਟੇਲ ਵੀਰੇ ਬੱਕਰੀ ਹੋਊਗੀ ਇਹ ਤੀਜੇ ਸੂਏ ਆਪਣੀ,
ਹਾਂਜੀ, ਕਹਿ ਦੰਦ ਹੋ ਗਈ?
ਦੰਦ ਵੀਰੇ ਪੂਰੇ ਆ ਇਹ, ਦੰਦ ਦੇਖੋ ਜੀ ਨਵੇਂ ਦੰਦ ਆ ਜੀ,
ਦਿਖਾ ਦਿਓ ਇੱਕ ਵਾਰੀ ਖੋਲ ਕੇ। ਕੈ ਸੂਏ ਦਿੱਤੇ ਨੇ?
ਤੀਜੇ ਸੂਈ ਹੋਈ ਆ ਜੀ ਇਹ।
ਤੀਜੇ ਸੂਏ ਹੋਈ ਆ। ਕੈ ਬੱਚੇ ਦੇ ਦਿੰਦੀ?
ਬੱਚੇ ਵੀਰੇ ਦੋ ਵੀ ਤਿੰਨ ਵੀ ਦੇ ਦਿੰਦੀ ਆ, ਵੱਡੀ ਬੱਕਰੀ ਆ।
ਵੀ ਵਧੀਆ ਬੱਚੇ, ਬੱਚਿਆਂ ਦਾ ਕੀ ਰਿਜ਼ਲਟ ਹੈ?
ਬੱਚਾ ਇਹਦਾ ਵੀਰੇ ਨਾਲ ਖੜਾ ਦਿਖਾਵਾਂਗੇ ਤੁਹਾਨੂੰ। ਤੇ ਜਿਹੜੀ ਪੁਰਾਣੀ ਬਲੱਡ ਲਾਈਨ ਸੀ ਆਪਣੀ ਪਿਓਰ ਬੀਟਲ ਜਿਹਨੂੰ ਕਹਿੰਦੇ ਹੁੰਦੇ ਆ, ਉਹ ਬੱਕਰੀਆਂ ਚੋਂ ਆ।
ਹੂੰ ਹਾਂਜੀ
ਦੇਖੋ ਬੜੇ ਮੂੰਹ ਵਾਲੀ ਬੱਕਰੀ ਆ, ਇਹਦੀ ਫੇਸ ਕੁਆਲਿਟੀ ਦੇਖੋ ਸਾਰੇ।
ਹਾਂਜੀ, ਫੇਸ ਕੁਆਲਿਟੀ। ਹਾਂਜੀ ਹੂੰ ਹਾਂਜੀ,
ਹਾਂ, ਇਹਦੇ ਸਿੰਗਾਂ ਦੀ ਬਣਾਵਟ, ਬਦਾਮੀ ਸਿੰਗ ਲੱਗਿਆ, ਕੋਈ ਵੱਡਾ ਸਿੰਗ ਨਹੀਂ, ਬਾਹਲਾ ਮਜ਼ਬੂਤ ਤੇ ਛੋਟਾ ਹੀ ਸਿੰਗੀ ਦੀ ਬੱਕਰੀ ਆ।
ਠੀਕ ਹੈ ਜੀ।
ਕੰਨਾਂ ਦੀ ਲੈਂਥ ਲੂੰਥ ਵਧੀਆ। ਜਿਵੇਂ ਬਾਕੀ ਜੋ ਆਪਣੀ ਪਿਓਰ ਅੰਬਰਸਰੀ ਬੱਕਰੀਆਂ ਨੇ, ਰੰਗ ਇਹਦਾ ਜੀ ਪੱਕਾ ਲੋਹਾ ਰੰਗ 'ਚ ਬੱਕਰੀ ਆ।
ਹਾਂ, ਕਿੰਨੀ ਹਾਈਟ ਹੋਊਗੀ ਜੀ ਇਹਦੀ? ਹਾਂਜੀ ਹਾਂ, ਹਾਂਜੀ
ਇੱਕ ਲੋਹਾ ਦੂਸਰਾ ਰੰਗ ਉਹਦਾ ਭੂਰੇ 'ਚ ਆ ਜਾਂਦਾ, ਇਹ ਪੱਕਾ ਪਿਓਰ ਲੋਹੀ ਬੱਕਰੀ ਆ ਜਿਹਨੂੰ ਆਪਾਂ ਕਹਿੰਦੇ ਆ।
ਹੂੰ ਠੀਕ ਹੈ ਜੀ।
ਹਾਂ, ਇਹਦੇ ਹੱਡ ਤੇ ਇਹਦੀ ਡੌਲ ਦੇਖੋ ਬੱਕਰੀ ਦੇ ਪੈਰ ਪੂਰ ਕਿੰਨੇ ਮਜ਼ਬੂਤ ਨੇ ਜੀ।
ਹੂੰ ਖੜਨੀ ਵੀ ਦੇਖ ਸਕਦੇ ਇਹਦੀ।
ਬੱਕਰੀ ਦੀ ਚਾਲ ਤੇ ਖੜਤ ਦੇਖੋ ਜੀ ਤੋੜ ਕੇ, ਬੱਕਰੀ ਦੀ ਪੂੰਛੜ ਚੈੱਕ ਕਰੋ ਵੀ ਕਿੰਨੀ ਵਧੀਆ ਪੂੰਛ ਖੜਾਉਂਦੀ ਹੈ ਇਹ।
ਹਾਂ ਹੂੰ ਹੂੰ
ਇਹ ਸਾਰੇ ਜਿੰਨੇ ਵੀ ਆਪਣੇ ਬੀਟਲ ਬੱਕਰੀ ਦੇ ਪੈਰਾਮੀਟਰ ਹੁੰਦੇ ਨੇ, ਉਹ ਸਾਰਿਆਂ 'ਚ ਖਰੀ ਨਿਕਲਣ ਵਾਲੀ ਚੀਜ਼ ਹੈ ਇਹ।
ਹਾਂਜੀ,
ਇਹਨੂੰ ਆਪਾਂ ਕਿਸੇ ਪਾਸਿਓਂ ਨਿੰਦ ਨਹੀਂ ਸਕਦੇ ਜੀ।
ਨਿੰਦ ਨਹੀਂ ਸਕਦੇ।
ਬਾਕੀ ਹੋਇਆ ਜਿਹੜੀ ਬੀਟਲ ਬੱਕਰੀ, ਉਹਦਾ ਦੁੱਧ ਦਾ ਰਿਕਾਰਡ ਹੁੰਦਾ ਬਹੁਤ ਟੌਪ ਦਾ ਜੀ।
ਹੂੰ ਇਹ ਦੁੱਧ ਰਿਕਾਰਡ ਬਾਰੇ ਦੱਸੋ ਸਾਨੂੰ।
ਇਹਦਾ ਦੁੱਧ ਦਾ ਰਿਕਾਰਡ ਜੇ ਆਪਾਂ ਦੇਖੋ, ਜੇ ਆਮ ਚਰਾਈ ਆ ਆਪਣੀ ਬੱਕਰੀ ਦੀ, ਤਾਂ ਦੇਖੋ ਵੀ ਜੇ ਬੱਕਰੀ ਤਿੰਨ ਲੀਟਰ ਵੀ ਦੁੱਧ ਕੱਢਦੀ ਆ ਬਿਨਾਂ ਦਾਣੇ ਤੋਂ ਬਾਹਰਲੀ ਚਰਾਈ ਤੇ, ਆਪਾਂ ਉਹਨੂੰ ਸਿਰੇ ਦੀ ਬੱਕਰੀ ਮੰਨਦੇ ਆ।
ਹਾਂਜੀ ਹੂੰ
ਜੇ ਬੱਕਰੀ ਦੀ ਠੋਕ ਕੇ ਸੇਵਾ ਹੁੰਦੀ ਆ, ਇਹ ਬੱਕਰੀ ਸਾਢੇ ਚਾਰ ਪੰਜ ਲੀਟਰ ਨੂੰ ਹੱਥ ਲਾਉਣ ਵਾਲੀ ਬੱਕਰੀ ਆ।
ਹਾਂਜੀ ਹਾਂ, ਹਾਂਜੀ, ਇਹਦਾ ਰਿਕਾਰਡ ਕੋਈ ਬਣਿਆ ਦੁੱਧ ਦਾ
ਰਿਕਾਰਡ ਵੀਰੇ ਇਹਨੇ ਦਿੱਤਾ ਸਾਢੇ ਚਾਰ ਪੰਜ ਲੀਟਰ ਦੁੱਧ ਦਿੱਤਾ ਹੋਇਆ ਇਹਦਾ।
ਕਿਸੇ ਮੇਲੇ 'ਚ?
ਨਾ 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 ਘਰੀ
ਠੀਕ ਹੈ।
ਇਹਦਾ ਬੱਚਾ ਦਿਖਾਵਾਂਗੇ, ਇਹਨੇ ਬੱਚਾ ਬਹੁਤ ਟੌਪ ਦਾ ਦਿੱਤਾ ਜੀ।
ਬੱਚਾ ਦਿਖਾ ਦਿਓ। ਹਾਂਜੀ
ਆਹ ਇਹਦਾ ਹੀ ਬੱਚਾ ਜੀ, ਚੈੱਕ ਕਰੋ।
ਹਾਂ, ਇਹ ਲੋਹੇ 'ਚ ਆ ਗਿਆ ਪਿਓਰ। ਇਹ beetal 'ਚ ਆ ਗਿਆ।
ਇਹ ਇਹ beetal ਚ ਆ ਜੀ, ਇਹ ਲੋਹੇ 'ਚ ਨਹੀਂ ਹੈਗਾ। ਜਿਹੜੀ
ਹੂੰ,
ਇਹ ਲੋਹੇ 'ਚ ਨਹੀਂ ਹੈਗਾ, ਭੂਰਾ ਨਾਗਰਾ।
ਇਹ ਨਾਗਰਾ ਪੂਰਾ ਬੱਚਾ ਆ ਗਿਆ, ਡੱਬਾ ਆ ਗਿਆ, ਮੂੰਹ ਦਾ ਬੱਲਾ ਜੀ।
ਅੱਛਾ, ਪੂਰਾ ਨਾਗਰ।
ਇਹ ਬੱਚੇ ਦੇ ਸਿੰਗ ਦੇਖੋ, ਬਿਲਕੁਲ ਛੋਟੀ ਸਿੰਗੀ ਮਾਂ ਵਰਗੀ ਤੇ ਇਹਦੇ ਨਾਲ ਹੀ ਆ ਸਿਰ ਦੇ
ਠੀਕ ਹੈ ਜੀ। ਹੂੰ, ਇਹ ਕੈ ਮਹੀਨਿਆਂ ਦਾ ਹੋਊਗਾ ਜੀ?
ਇਹ ਚਾਰ ਮਹੀਨਿਆਂ ਦਾ ਵੀਰੇ ਬੱਚਾ ਖੀਰਾ।
ਚਾਰ ਸਾਢੇ ਚਾਰ ਮਹੀਨੇ ਦਾ ਬੱਚਾ ਹੋਊਗਾ ਜੀ।
ਖੀਰਾ ਹੀ ਆ ਇਹ।
ਖੀਰਾ ਜੀ, ਖੀਰਾ, ਕੱਚਾ ਖੀਰਾ ਬੱਚਾ ਇਹ।
ਹੂੰ,
ਬੱਚੇ ਦੀ ਵੀ ਮਾਂ ਵਾਂਗੂ ਹੱਡ ਪੈਰ ਦੇ ਚੈੱਕ ਕਰੋ ਜੀ,
ਹਾਂ,
ਹੱਡੀ ਪੈਰੀ ਖੁੱਲਾ ਯਾਰ, ਦੇਖ ਲੈ ਬਾਕੀ ਤੂੰ ਆਪੇ।
ਪੂਰਾ ਖੁੱਲਾ ਜੀ,
ਪੂਰਾ ਪਿਓਰ ਦੇ ਵਿੱਚ ਹੈ ਇਹ।
ਪਿਓਰ।
ਪਿਓਰ beetal ਹੁੰਦੀ ਹੈਗੀ ਜਿਹੜੀ ਤੁਸੀਂ ਹੁਣ ਦੇਖ ਸਕਦੇ ਹੋਗੇ। ਵੀਰ ਦੇ ਐਨ ਪੂਰੇ ਟੌਪ ਟੌਪ ਦੇ ਜਾਨਵਰ ਨੇਗੇ।
ਜਿਹੜਾ ਇਹ ਰੰਗ ਆ ਜੀ, ਅੱਜ ਕੱਲ੍ਹ ਇਹ ਬਹੁਤ ਘੱਟ ਮਿਲਦਾ ਜੀ।
ਹਾਂਜੀ। ਹੂੰ,
ਜਿਹੜੀ ਇਹ ਰੰਗ ਦੀ ਉਹ ਆ ਡਿਮਾਂਡ ਬਹੁਤ ਜ਼ਿਆਦਾ ਜੀ।
ਹਾਂਜੀ ਹਾਂ, ਬਹੁਤ ਜ਼ਿਆਦਾ।
ਜਿਵੇਂ ਜਹਾਂਗੀਰ ਬਲੱਡ ਲਾਈਨ ਹੋ ਗਈ ਜੀ, ਜਾਬਰ ਬਾਬਰ ਬੱਕਰੇ ਨੇ, ਇਹ ਉਹਨਾਂ ਰੰਗਾਂ ਚੋਂ ਬੱਕਰਾ ਆ ਜਾਂਦਾ ਜੀ।
ਹੂੰ, ਠੀਕ ਹੈ ਜੀ।
ਇਹ
ਬਰੀਡਰ ਕੀ ਰੱਖਿਆ ਹੋਇਆ ਆਪਣੇ ਕੋਲ?
ਬਰੀਡਰ ਵੀਰੇ ਆਹੀ ਛੇਲਾ ਰੱਖਿਆ ਇਹ ਤਾਂ, ਬਰੀਡਰ ਬੜੇ ਬੱਕਰੇ ਗਏ ਹੋਏ ਨੇ ਦੋ ਆਪਣੇ ਕੋਲੋਂ।
ਹੂੰ, ਠੀਕ ਹੈ। ਇਹ ਯਾਨੀ ਕਿ ਕਿਹਦਾ ਬੱਚਾ ਕੋਈ?
ਉਹ ਇਸ ਇਹ ਇਹਦਾ ਬੱਚਾ ਏ, ਇਹ ਗਾਹਾਂ ਆਪਣੇ ਚੋਮੋ ਵਾਲਿਆਂ ਦੀਆਂ, ਭੱਟੋਂ ਵਾਲਿਆਂ ਦੀਆਂ ਬੱਕਰੀਆਂ ਕੋਲ ਬੱਕਰਾ ਸੀ, ਉਹ ਤੋਂ ਕ੍ਰਾਸ ਹੋਈ ਹੋਈ ਸੀ ਬੱਕਰੀ ਇਹ।
ਹਾਂਜੀ, ਕ੍ਰਾਸ ਹੋ। ਠੀਕ ਹੈ, ਠੀਕ ਹੈ।
ਉਹਦਾ ਗਾਹਾਂ ਲਾਈਨ ਉਹਨਾਂ ਦੀ ਆ, ਭੱਟੋਂ ਵਾਲਾ।
ਉਹ ਯਾਨੀ ਕਿ ਉਹਨਾਂ ਦੀ ਕ੍ਰਾਸਿੰਗ। ਹੁਣ ਇਹ ਤੁਸੀਂ ਬਰੀਡਰ ਪਾ ਲਏ।
ਹਾਂ, ਭੱਟੋਂ ਵਾਲਾ। ਇਹ ਅੱਗੇ ਬਰੀਡਰ ਰੱਖਿਆ ਹੋਇਆ ਜੀ।
ਆਹੋ, ਇਹ ਪਾਲਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਬਾਕੀ ਪੱਠਾਂ ਹੈਗੀਆਂ ਦੋ ਪਲੂਣ ਦੀਆਂ।
ਅੱਗੇ ਆਪਾਂ ਇਹ ਬੱਕਰੀ ਦੇ ਹੋਰ ਪਹਿਲੇ ਸੂਏ ਦੇ ਬੱਚੇ ਵੀ ਦਿਖਾਉਣੇ ਆ।
ਦੋ ਪੱਠਾ ਇਹਦੀਆਂ ਨੇਗੀਆਂ। ਹਾਂਜੀ।
ਆ ਕਰੇ ਵੀ ਗਾਂ ਲਿਆਓ ਜੀ,
ਹਾਂਜੀ। ਵੀ ਬੱਕਰੀ ਦੇ ਆ ਬੱਚੇ ਆ ਗਏ। ਇਹ ਪਹਿਲੇ ਸੂਏ ਦੇ ਨੇ?
ਪਹਿਲੇ ਸੂਏ ਦੇ ਜੀ।
ਪਹਿਲੇ ਸੂਏ ਦੇ ਬੱਚੇ ਨੇ।
ਹਾਂ ਜੀ, ਹਾਂ ਜੀ। ਇਹਨਾਂ ਦੀ ਦੇਖੋ ਵੀ ਸਿੰਗ,
ਇਹ ਪੱਠਾ ਨੇ ਕਹਿ ਸੂ ਕਹਿ ਸੂਏ ਦੇ ਤੇ ਇਹਨਾਂ ਨੇ? ਪਹਿਲਾਂ ਇਹ ਦੱਸੋ ਜੀ।
ਇਹ ਤਾਂ ਪਲੂਣ ਸੂਈਆਂ ਪਹਿਲੇ
ਇਹ ਤਾਂ ਹਜੇ ਪਲੂਣੇ ਸੂਈਆਂ ਨੇ, ਪਹਿਲੇ ਪਹਿਲੇ
ਪਲੂਣ ਸੂਏ,
ਸੂਏ ਨੇ ਜੀ।
ਸੂਏ। ਹਾਂ,
ਹਾਂ ਜੀ, ਹਾਂ।
ਪਹਿਲੇ ਸੂਏ ਸੂਏ ਨੇ। ਕਹਿ ਕਹਿ ਬੱਚੇ ਦੇ ਤੇ ਇਹਨਾਂ ਨੇ?
ਇਹਨਾਂ ਦੇ ਦੋ ਦੋ ਬੱਚੇ ਸੀ ਜੀ।
ਦੋ ਦੋ ਬੱਚੇ ਦੇ ਤੇ।
ਹਾਂ ਜੀ, ਹਾਂ ਜੀ।
ਠੀਕ ਹੈ। ਹੁਣ ਇਹਦਾ ਦੁੱਧ ਦਾ ਯਾਨੀ ਕਿ ਕੱਢਿਆ ਨਾ ਰਿਕਾਰਡ?
ਪੱਠਾਂ ਦਾ ਜੀ, ਪੱਠਾਂ ਥੱਲੇ ਹੋਊ ਢਾਈ ਤਿੰਨ ਲੀਟਰ, ਤਿੰਨ ਲੀਟਰ, ਜਿਵੇਂ ਪਲੂਣ ਪੱਠ ਆ ਜੀ।
ਹਾਂਜੀ। ਹੂੰ,
ਇਹ ਪਹਿਲੇ ਸੂਏ ਬੱਕਰੀ ਥੱਲੇ ਦੁੱਧ ਜਾਇਜ਼ ਹੁੰਦਾ ਜੀ, ਦੂਜੇ ਸੂਏ ਜਣੀ ਰਿਕਾਰਡ ਕਰਨਗੀਆਂ, ਮਾਂ ਜਿੰਨਾ ਤਾਂ ਲੈ ਜਾਣਗੀਆਂ ਜੀ,
ਹਾਂ ਹਾਂ, ਪਲੂਣ ਕਰਕੇ।
ਹਜੇ ਤਾਂ ਵੀਰੇ
ਹਾਂ, ਕਰਨਗੇ।
ਪਰ
ਪਲੂਣਾ ਨੇ ਇਹ ਯਾਰ।
ਹੂੰ,
ਪਲੂਣਾ ਨੇ ਅਜੇ ਬੱਕਰੀ ਬਣਦੀ ਦੂਜੇ ਤੀਜੇ ਸੂਏ ਜਾ ਕੇ ਬੱਕਰੀ ਬਣਦੀ ਹੈ ਜੀ।
ਹਾਂ, ਬੱਕਰੀ ਬਣਦੀ।
ਤੇ ਬਾਕੀ ਜਿਹੜੀ ਚੀਜ਼ ਆ ਵੀਰੇ, ਬੱਕਰੀ ਦੇ ਨਕਸ਼ਾਂ 'ਚ ਦੇਖੋ ਤੇ ਇਹਨਾਂ ਦੇ ਨਕਸ਼ ਬਰਾਬਰ ਚੀਜ਼ਾਂ ਨੇ ਉਹ।
ਹੂੰ
ਇਹਨਾਂ ਦੇ ਸਿੰਗ ਦੇਖ ਲਓ, ਸਾਰਾ ਕੁਝ ਜਾਣੀ ਬੱਕਰੀ ਦੇ ਨਾਲ ਮੇਲ ਜੋਲ ਖਾਂਦਾ।
ਹੂੰ,
ਲਾਈਨ ਦਾ ਇਹੀ ਫਰਕ ਆ ਵੀ ਅੱਗੇ ਖੂਨ ਫਿਰ ਰੰਗ ਦਿਖਾਉਂਦਾ ਜਾ ਕੇ, ਆਹ ਚੀਜ਼ ਆ।
ਹਾਂ, ਦਿਖਾਓ। ਇਹ ਵੀ ਰੱਬੋ ਵਾਲੇ ਤੋਂ ਕ੍ਰਾਸਿੰਗ?
ਨਹੀਂ, ਇਹ ਹੋਰ ਬੱਕਰਾ ਸੀਗਾ ਜੀ ਆਪਣੇ ਕੋਲ, ਇਹ ਉਹਨਾਂ ਤੋਂ ਕ੍ਰਾਸ ਹੋਈਆਂ।
ਅੱਛਾ।
ਇਹ ਘਰ ਦੀਆਂ ਨੇ ਯਾਰ ਪੱਠਾਂ,
ਇਹ ਘਰ ਦੀਆਂ
ਹੂੰ,
ਪਿਛਲੀ ਲਾਈਨ ਚੱਲੀ ਆਉਂਦੀ ਆ
ਪੱਠਾਂ ਨੇ,
ਹਾਂ,
ਦਾਦੇ ਪੜਦਾਦਿਆਂ ਤੋਂ।
ਬੱਚਾ ਹੋਰ।
ਬਸ ਠੀਕ ਆ।
ਹਾਂ, ਉਹਨਾਂ ਤੋਂ।
ਹੂੰ। ਹਾਂਜੀ, beetal ਦੇ ਵਿੱਚ ਇੱਕ ਹੋਰ ਰੰਗ ਤੁਹਾਨੂੰ ਦਿਖਾਉਣੇ ਆਗੇ। ਇਹ ਕਿਹੜਾ ਆ ਗਈ?
ਇਹ ਵੀਰੇ ਲੋਹਾ ਡੱਬਾ ਆ ਗਿਆ, ਲਾਲ ਡੱਬਾ ਜਿਹਨੂੰ ਕਹਿ ਦਿੰਦੇ ਨੇ ਪੱਕ।
ਲਾਲ ਡੱਬਾ ਆ ਗਿਆ। ਤੁਸੀਂ ਦੇਖ ਸਕਦੇ ਹੋਗੇ ਬੱਕਰੀ ਕੁਆਲਿਟੀ। ਇਹ beetal ਦੇ ਵਿੱਚ ਆ ਗਈ।
ਇਹ beetal 'ਚ ਨੇ ਜੀ, beetal 'ਚ ਨੇ।
ਇਹਦਾ ਰੰਗ ਦਾ ਕੀ ਕਾਰਨ ਹੋ ਗਿਆ ਵੀ ਬਰੀਡਰ ਤੋਂ ਹੀ ਹੋ ਗਿਆ?
ਰੰਗ ਇਹ ਹੁੰਦਾ ਵੀਰੇ, ਜਿਵੇਂ ਬੱਕਰਾ ਜਿਹੋ ਜਿਹਾ ਪੈ ਗਿਆ ਬੱਕਰੀ ਤੇ, ਜੇ ਹੁਣ ਬੱਕਰੀ ਪਿਓਰ ਲੋਹੀ ਆ, ਉਹ ਤੇ ਡੱਬਾ ਬੱਚਾ ਪੈ ਗਿਆ, ਬੱਕਰੀ ਗਾਹਾਂ ਡੱਬਾ ਬੱਚੇ ਦੇ ਦਿੰਦੀ ਆ।
ਹਾਂਜੀ। ਹੂੰ,
ਇਹ ਅੱਗੇ ਕੁਆਲਿਟੀ ਦੇ ਵਿੱਚ ਘਾਟ ਨਹੀਂ ਹੋਊਗੀ ਕੋਈ ਵੀ।
ਡੱਬੇ ਬੱਚੇ ਦੇ ਦੇਣ। ਹਾਂ।
ਜਿਵੇਂ ਇਹਦੇ ਹੁਣ ਡੱਬ ਆ ਗਿਆ, ਪਰ ਇਹਦੇ ਜਿਹੜੀ ਕੁਆਲਿਟੀ ਆ ਉਹ ਉਨੀ ਉਹ ਪਿਓਰ 'ਚ ਆ।
ਹੂੰ, ਇਹ ਪਾਕਿਸਤਾਨੀ ਵੀ ਕਹਿ ਦਿੰਦੇ ਇਹਨੂੰ ਹੈ, ਬੱਖੀਆਂ ਡੱਬਾ।
ਇਹ ਇਹ ਰੰਗ ਲਾਲ ਡੱਬਾ ਪਾਕਿਸਤਾਨੀ ਵੀ ਹੋ ਜਾਂਦਾ ਜੀ।
ਹਾਂ,
ਜਿਵੇਂ ਆਹ ਬੱਕਰੀ ਆ, ਇਹ ਵੀ ਇਹ ਵੀ ਡੱਬੇ 'ਚ ਆ ਗਈ ਜੀ।
ਨਹੀਂ, ਇਹਨਾਂ ਦੁੱਧ ਦਾ ਰਿਕਾਰਡ ਕੀ ਆ?
ਦੁੱਧ ਵੀਰੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਲੀਟਰ ਬੱਕਰੀਆਂ ਬਾਹਰ ਹੈ।
ਇਹ ਕਹਿ ਕੇ ਸੂਏ ਨੇ ਜੀ? ਕਹਿ ਕੇ ਸੂਏ?
ਇਹ ਪਲੂਣਾ ਹੀ ਨੇ ਪੱਠਾਂ ਅਜੇ ਜੀ।
ਇਹ ਵੀ ਬਲੂਣਾ ਹੀ ਨਹੀਂ ਹੈਗੇ।
ਹਾਂਜੀ ਹਾਂਜੀ।
ਕਿੰਨਾ ਦੁੱਧ ਦਾ ਰਿਕਾਰਡ ਇਹਨਾਂ ਦਾ?
ਦੁੱਧ ਤਿੰਨ ਕੁ ਲੀਟਰ ਸੇਵਾ ਤੇ ਆ ਵੀਰੇ, ਬਾਕੀ ਤਾਂ ਆਪਣੀ ਜਿਹਨੇ ਕੱਢਣਾ, ਜਿਹਦੀ ਚਰਾਈ ਚੰਗੀ ਆ ਢਾਈ ਤਿੰਨ ਲੀਟਰ ਕੱਢ ਲੈਂਦਾ, ਨਹੀਂ ਤਾਂ ਫਿਰ ਕਿੱਲੋ ਤੇ ਵੀ ਬੱਕਰੀ ਖਤਮ ਹੋ ਜਾਂਦੀ ਹੈ ਜੀ।
ਹਾਂ ਹਾਂ, ਯਾਨੀ ਕਿ ਜ- ਬੱਕਰੀ ਸੇਵਾ ਤੇ ਦੁੱਧ ਦਾ ਕੰਟਰੋਲ ਆ।
ਬੱਕਰੀ ਦੀ ਸੇਵਾ ਤੇ ਆ ਜੀ, ਜਦ ਬੱਕਰੀ ਨੂੰ ਪਾਉਣਾ ਨਹੀਂ ਕੁਛ ਫਿਰ ਤਾਂ ਚੰਗੀ ਚੰਗੀ ਬੱਕਰੀ ਵੀ ਥੱਲੇ ਬਹਿ ਜਾਂਦੀ ਆ, ਨਹੀਂ ਫਿਰ ਸੇਵਾ ਨਾਲ ਜੋ ਮਰਜ਼ੀ ਕੱਢ ਲਓ ਜੀ ਇਹਨਾਂ ਦੇ ਥੱਲੇੋਂ।
ਹਾਂ। ਹੂੰ ਹਾਂ, ਠੀਕ ਹੈ ਜੀ, ਸੇਵਾ ਦੇ ਸਿਰ ਤੇ ਹੈ ਬੱਕਰੀ।
ਇਹ ਚੀਜ਼ ਹੈ ਜੀ। ਹਾਂਜੀ, ਆ ਲਿਆਓ ਜੀ।
ਹੋਰ ਲਿਆਓ ਜੀ।
ਬਾਕੀ ਤੁਹਾਨੂੰ ਆ ਕਾਲੇ ਡੱਬੇ 'ਚ ਬੱਕਰੀਆਂ ਦਿਖਾਉਂਦੇ ਆ, ਕਾਲੀਆਂ ਡੱਬੀਆਂ ਆ ਗਈਆਂ ਜੀ।
ਹੂੰ, ਇਹ ਵੀ ਬੀਟਲ ਦੇ ਰੰਗ ਚੇਂਜ ਆ।
ਇਹ ਬੀਟਲ ਬੀਟਲ ਨਸਲ ਬੀਟਲ ਆ ਜੀ।
ਹਾਂ।
ਤੇ ਤੁਸੀਂ ਇਹਨਾਂ ਦੇ ਮੂੰਹ ਮਾਂ ਦੇਖੋ ਜੀ ਬੱਕਰੀਆਂ ਦੇ, ਜਿਵੇਂ ਨਕੌੜ ਹੋ ਗਿਆ ਇਹਨਾਂ ਦਾ, ਇਹਨਾਂ ਦੇ ਸਿੰਗਾਂ ਦੀ ਬਣਾਵਟ।
ਹੂੰ, ਤੁਸੀਂ ਲਵੇ ਕਰਕੇ ਦਿਖਾ ਦਿਓ ਬੱਕਰੀ ਦੇ, ਹੁਣ ਫੇਸ ਚੈੱਕ ਕਰਾ ਦਿਓ ਇਹਦਾ ਕੇਰਾ ਪਹਿਲਾਂ, ਨਾਲੇ ਕੰਨਾਂ ਦੀ ਲੈਂਥ ਚੈੱਕ ਕਰ ਲਿਓ, ਨਾਲੇ ਫੇਸ ਚੈੱਕ ਕਰ ਲਿਓ, ਲਵੇ ਕਰਕੇ ਦਿਖਾ ਦਿਓ।
ਹਾਂ, ਜਿਹੜੀ ਸ਼ਕੀਨੀ ਦੇ ਵਿੱਚ ਆ ਜਾਨਵਰ ਇਹਨਾਂ, ਇਹ ਪੱਠਾ ਸ਼ਕੀਨ ਨੇ ਜੀ।
ਹਾਂਜੀ, ਹੁਣ ਦੱਸੋ। ਹੂੰ ਹਾਂ, ਸ਼ਕੀਨ ਨੇ ਖੜਤ।
ਹੁਣ ਦੇਖੋ ਇਹਨਾਂ ਦੀ ਖੜਤ, ਇਹਨਾਂ ਦੇ ਮੂੰਹ ਸਿਰ ਚੈੱਕ ਕਰੋ ਜੀ।
ਹੂੰ, ਨਹੀਂ ਆਮ ਨਹੀਂ ਆਮ ਅਸੀਂ ਵੀਡੀਓ ਬਣਾਉਣੇ ਆ, ਉਹਦੇ ਵਿੱਚ ਸਾਡੇ ਕੋਲ ਇੰਨਾ ਟਾਈਮ ਕੋਈ ਜਾਨਵਰ ਖੜਿਆ ਨਹੀਂਗਾ ਜਿੰਨਾ ਟਾਈਮ ਵੀਰ ਦੀਆਂ ਇਹਦੀਆਂ ਬੱਕਰੀਆਂ ਖੜੀਆਂ ਨੇਗੀਆਂ। ਜਿੰਨਾ ਟਾਈਮ ਮਰਜ਼ੀ ਖੜਾ ਕੇ ਵੀਡੀਓ ਬਣਾਈ ਚੱਲੋ, ਇਹੀ ਕੁਆਲਿਟੀ ਹੁੰਦੀ ਹੈ ਨਸਲ ਤੇ ਬੇਨਸਲ ਦੇ ਵਿੱਚ ਫਰਕ ਇਹੀ ਹੁੰਦਾ।
ਹਾਂ ਜੀ ਹਾਂ, ਲਿਆਓ ਜੀ।
ਹਾਂ
ਇੱਕ ਇੱਕ ਹੁਣ ਇੱਕ ਆਹ ਡੱਬੀ ਆ ਗਈ, ਦੇਖੋ ਦੇਖੋ ਕਿੰਨੀ ਸ਼ਾਨ।
ਹਾਂ, ਇਹ ਵੀ ਉਹਦੀ ਭੈਣ ਆ।
ਹਾਂ ਇਹ ਹਾਂ ਭੈਣਾਂ ਨੇ ਜੀ, ਇਹ ਸ਼ਾਨਦਾਰ ਕੁਆਲਿਟੀ ਦੇਖੋ ਜੀ ਇਹਦੀ, ਇਹਦੇ ਸਿੰਗ ਦੇਖੋ, ਇਹਦੇ ਕੰਨ ਦੇਖੋ, ਪੱਠ ਦੀ ਪਿੰਡੇ ਦੀ ਬਰੀਕੀ ਦੇਖੋ ਜੀ।
ਹੂੰ, ਇਹਦੀ ਦੇਖੋ ਬਣਾਵਟ। ਹੂੰ ਹਾਂ।
ਅਸਲ 'ਚ ਜਿਹੜੀ ਮੋਟੀ ਚਮੜੀ ਆ ਉਹ ਵੀ ਘੱਟ ਕਾਮਯਾਬ ਆ ਜੀ, ਜਿਹੜੀ ਬਰੀਕ ਚਮੜੀ ਆ ਉਹ ਦੁੱਧ ਨੂੰ ਵੀ ਚੰਗੀ ਨਿਕਲਦੀ ਆ ਤੇ ਕੱਦ ਕਾਠੀ ਵੀ ਵਧੀਆ ਕਰਦੀ ਆ ਜੀ।
ਹੂੰ ਹੂੰ
ਹੁਣ ਇਹ ਨਵੇਂ ਹਾਣ ਦੀਆਂ ਪੱਠਾਂ ਨੇ ਸਾਰੀਆਂ ਜੀ, ਤੇ ਇਹਨਾਂ ਦੀ ਕੁਆਲਿਟੀ ਚੈੱਕ ਕਰੋ ਜੀ।
ਕਿੰਨੀ ਹਾਈਟ ਤੇ ਤੁਸੀਂ ਕ੍ਰਾਸ ਕਰਾ ਦਿੰਦੇ ਹੋਗੇ ਯਾਨੀ ਕਿ?
ਕ੍ਰਾਸ ਤਾਂ ਇਹ ਆ ਵੀਰੇ, ਦੇਖ ਕ੍ਰਾਸ ਦੇ ਵਿੱਚ ਹੁੰਦਾ ਜੇ ਤਾਂ ਕੋਈ ਜਾਨਵਰ ਹਾਈਟ ਚੱਕੀ ਜਾਵੇ, ਮੰਨ ਲਓ ਖੀਰਾ ਜਾਨਵਰ ਉਹ ਅਠੱਤੀ ਉਨਤਾਲੀ ਸੈਂਤੀ ਅਠੱਤੀ ਕਰ ਗਿਆ, ਫਿਰ ਉਹਨੂੰ ਰੋਕ ਦਿਓ ਯਾਰ।
ਹੂੰ ਹੂੰ ਹੂੰ
ਜੇ ਮੰਨ ਲਓ ਹੁਣ ਆਪਾਂ ਨੂੰ ਪਤਾ ਵੀ ਇਹ ਜਾਨਵਰ ਕਾਠ ਨਹੀਂ ਕਰ ਰਿਹਾ, ਇਕੱਲਾ ਕੱਦ ਜ਼ਰੂਰੀ ਨਹੀਂ ਯਾਰ, ਕੱਦ ਦੇ ਨਾਲ ਭਾਂਡਾ ਵੀ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਚੁੱਲ੍ਹਾ ਜਿੰਨਾ ਮਰਜ਼ੀ ਉੱਚਾ ਬਾਲ ਲਓ, ਪਤੀਲਾ ਜਿੱਡਾ ਧਰੋਂਗੇ ਉੱਦਾਂ ਹੀ ਰਾਸ਼ਨ ਨਿਕਲਣਾ ਉਹ ਤੋਂ, ਹੈ ਨਾ ਜੀ।
ਹੂੰ ਹਾਂ।
ਹਾਂ ਚਲੋ ਕੱਦ ਦਾ ਦੌਰ ਹੈਗਾ, ਕੱਦ ਹੋਣਾ ਸੋਹਣਾ ਲੱਗਦਾ ਜਾਨਵਰ ਵੱਡੇ ਕੱਦ ਵਾਲਾ, ਪਰ ਇਹ ਜ਼ਰੂਰੀ ਪਰ ਇਹ ਜ਼ਰੂਰੀ ਨਹੀਂ ਹੈਗਾ ਵੀ ਕੱਦ ਵਾਲੇ ਜਾਨਵਰ ਕਾਮਯਾਬ ਨੇ।
ਹੂੰ ਹਾਂਜੀ ਹਾਂ।
ਇਹ ਨਹੀਂ ਹੈਗਾ ਵੀ ਜੇ ਦੁੱਧ ਉਹੀ ਵੱਧ ਦਊ ਜਿਹਦੇ ਥੱਲੇ ਕੱਦ ਆ, ਵਜਨ ਉਹੀ ਕਰੂ ਜਿਹਦਾ ਕੱਦ ਆ।
ਹੂੰ ਹੂੰ
ਨਹੀਂ, ਕੱਦ ਠੀਕ ਆ, ਸੋਹਣਾ ਲੱਗਦਾ ਕੱਦ ਵਾਲਾ ਜਾਨਵਰ। ਕੱਦ ਉਹੀ ਗੱਲ ਆ ਗਈ, ਜੇ ਤਾਂ ਜਾਨਵਰ ਦੋ ਦੰਦ ਖੀਰਾ ਖੀਰਾ ਬੱਚਾ ਕਰ ਰਿਹਾ ਸੈਂਤੀ ਅਠੱਤੀ, ਉਹਨੂੰ ਰੋਕ ਲਓ ਯਾਰ, ਚਾਰ ਦੰਦ ਛੇ ਦੰਦ ਕਰ ਲਓ।
ਹੂੰ ਹੂੰ ਠੀਕ ਹੈ ਜੀ।
ਜੇ ਹੁਣ ਮੰਨ ਲਓ ਉਹ ਚੌਂਤੀ ਪੈਂਤੀ ਤੇ ਰੁਕ ਗਿਆ ਵੀ ਹੁਣ ਕੱਦ ਕਰ ਨਹੀਂ ਰਿਹਾ, ਫਿਰ ਉਹਨੂੰ ਰੋਕਣ ਦਾ ਵੀ ਕੋਈ ਫਾਇਦਾ ਨਹੀਂ, ਫਿਰ ਉਹਨੂੰ ਕ੍ਰਾਸ ਕਰਾਓ, ਉਹ ਤੋਂ ਸੂਆ ਲੈ ਲਓ ਜੀ।
ਹੂੰ ਹਾਂ, ਇਹ ਵੀ ਗੱਲ ਜਾਣੀ ਕਿ ਫਿਰ ਵੀ ਤੁਸੀਂ ਕਿੰਨੇ ਕ ਮੰਥ ਦੇਖਦੇ ਹੋ ਵੀ ਹੁਣ ਇਹਨੂੰ ਕ੍ਰਾਸ ਕਰਾ ਦੇਣਾ ਚਾਹੀਦਾ?
ਅਸੀਂ ਘੱਟੋ ਘੱਟ ਜਾਨਵਰ ਯਾਰ ਦੁੱਗਾ ਹੋਣਾ ਚਾਹੀਦਾ ਜਾਂ ਚਾਰ ਦੰਦ ਹੋਵੇ ਪੱਠ, ਚਾਰ ਦੰਦ ਪੱਠ ਕ੍ਰਾਸ ਹੋਊਗੀ, ਉਹ ਥੱਲਿਓਂ ਵੀ ਦੁੱਧ ਨੂੰ ਚੰਗੀ ਨਿਕਲੂ।
ਹੂੰ ਠੀਕ ਆ। ਹੂੰ
ਜਿਹੜਾ ਅੰਦਰਲਾ ਸਿਸਟਮ ਆ ਬੱਕਰੀ ਦੇ, ਅਸਲ ਵਿੱਚ ਆਪਾਂ ਦੁੱਧ ਵਾਲੇ ਦੰਦ ਕਹਿੰਦੇ ਆ, ਸਾਲ ਦੁੱਧ ਦੇ ਦੰਦ ਨਹੀਂ ਤੋੜਦਾ, ਸਾਲ ਸਵਾ ਸਾਲ।
ਹਾਂਜੀ। ਹੂੰ ਠੀਕ ਹੈ ਜੀ।
ਮਤਲਬ ਦੁੱਧ ਵਾਲੇ ਦੰਦ ਕਿਉਂ ਜਾਂਦਾ, ਉਹ ਬੱਚਿਆਂ 'ਚ ਗਿਣਿਆ ਜਾਂਦਾ।
ਹੂੰ
ਕੁਰਬਾਨੀ ਦੁੱਧ ਵਾਲੇ ਖੀਰੇ ਬੱਚੇ ਦੀ ਲਾਉਂਦੇ ਨਹੀਂ ਲੋਕ, ਵੀ ਉਹਨੂੰ ਬੱਚਾ ਗਿਣਦੇ ਨੇ, ਤਾਂ ਫਿਰ ਬੱਚਾ ਕ੍ਰਾਸ ਵੀ ਨਹੀਂ ਹੋਣਾ ਚਾਹੀਦਾ।
ਹਾਂ, ਲਾਉਂਦੇ। ਠੀਕ ਹੈ। ਹੂੰ।
ਹੂੰ।
ਸਮਝਦੇ ਹੋ? ਜਦੋਂ ਦੁੱਗਾ ਚੌਗਾ ਹੋ ਗਿਆ, ਦੋ ਜਾਂ ਚਾਰ ਦੰਦ ਬੱਚਾ ਹੀ ਕ੍ਰਾਸ ਕਰਾਓ ਮੇਰੇ ਹਿਸਾਬ ਨਾਲ।
ਹਾਂਜੀ।
ਹਾਂ, ਜੇ ਕੋਈ ਚੰਗਾ ਬਾਹਲਾ ਤੁਹਾਡਾ ਜਾਨਵਰ ਗਰੋਥ ਕਰ ਰਿਹਾ, ਚੰਗੀ ਚੱਕ ਰਿਹਾ, ਫਿਰ ਭਾਈ ਉਹਨੂੰ ਚਾਹੇ ਛੇ ਦੰਦ ਕਰਾ ਲਓ, ਅੱਠ ਦੰਦ ਕਰਾ ਲਓ, ਉਹ ਤੁਹਾਡੀ ਅੱਗੇ ਮਰਜ਼ੀ ਹੈ ਜੀ।
ਹੂੰ ਹੂੰ। ਹਾਂ, ਵੀ ਉਹ ਗਾਹਾਂ ਬੰਦੇ ਦੇ ਆਪਦੀ ਵੀ ਜਿਹੋ ਜਿਹਾ ਤੁਸੀਂ ਬਣਾਉਣਾ ਚਾਹੁੰਦੇ ਹੋ ਫਿਰ ਉਹੋ ਜਿਹਾ ਬਣਾ ਵੀ ਸਕਦੇ।
ਬਿਲਕੁਲ ਬਿਲਕੁਲ। ਹਾਂ, ਪਰ ਕੋਈ ਇਹ ਪੱਕਾ ਨਹੀਂ ਹੈਗਾ ਵੀ ਹਾਂ ਭਾਈ ਅੱਠ ਦੰਦ ਤੱਕ ਖੜਾ ਕੇ ਹੀ ਰੱਖਣਾ।
ਹਾਂ
ਹੁਣ ਉਹ ਕੱਦ ਵੀ ਨਾ ਕਰੇ, ਤੁਸੀਂ ਅੱਠ ਦੰਦ ਵੀ ਕਰ ਲਿਆ, ਜਾਨੂੰ ਬੰਦਾ ਦੋ ਸੂਏ ਲੈ ਲੈਂਦਾ ਜਾਨਵਰ ਤੋਂ।
ਹਾਂ। ਹੂੰ, ਇਹ ਵੀ ਗੱਲ ਹੈ। ਹੋਰ ਲਿਆਓ ਜੀ।
ਇੱਕ ਆਹ ਆਹ ਪੱਠ ਚੈੱਕ ਕਰੋ ਜੀ ਕੁਆਲਿਟੀ ਦੇ ਵਿੱਚ।
ਆਹ ਕਿਹੜਾ ਰੰਗ ਆ ਜੀ?
ਇਹ ਸ਼ੇਰਾ ਕਲਰ ਆ ਗਿਆ ਜੀ, ਇਹ ਵੀ beetal ਦਾ ਹੀ ਰੰਗ ਆ ਜੀ।
ਸ਼ੇਰਾ ਕਲਰ। ਹੂੰ।
ਇਹ ਸ਼ੇਰੇ ਕਲਰ 'ਚ ਪੱਠ ਆ ਗਈ।
ਹਾਂਜੀ।
ਬਹੁਤ ਚੰਗੀ ਬੱਕਰੀ ਦੀ ਪੱਠ ਰੱਖੀ ਹੋਈ ਤੀ ਜੀ ਇਹ ਬਾਈ ਹੁਣਾਂ ਦੀ।
ਹੂੰ
ਇਹਦਾ ਚੈੱਕ ਕਰੋ ਤੁਸੀਂ, ਇਹਦੇ ਕਾਠ ਵੀ ਚੈੱਕ ਕਰੋ। ਹੁਣ ਅਠੱਤੀ ਇੰਚ ਕੱਦ ਤੇ ਆ, ਇਹਦਾ ਕੱਦ ਕਰਾਏ ਦਾ ਫਾਇਦਾ ਵੀ ਆ।
ਹੂੰ। ਹਾਂਜੀ।
ਹੁਣ ਵੀ ਇਹ ਦੋ ਜਾਂ ਚਾਰ ਦੰਦੇ ਹੋਊਗੀ ਜੀ, ਦੁੱਗੀ ਆ ਹਜੇ ਜੀ। ਹੁਣ ਇਹ ਜਾਂ ਇਹ ਕ੍ਰਾਸ ਕਰਾਤੀ ਜੀ ਹੁਣ, ਪਰ ਦੇਖੋ ਵੀ ਇਹ ਦੋ ਦੰਦ ਤੇ ਵੀ ਇੰਨੀ ਵਧੀਆ ਹਾਈਟ ਲੈ ਗਈ।
ਇਹ ਕ੍ਰਾਸ ਨਹੀਂ ਕਰਾਈ? ਹਾਂਜੀ।
ਹੁਣ ਇਹੋ ਜਿਹੇ ਜਾਨਵਰ ਨੂੰ ਜੇ ਰੁਕ ਜਵੇ, ਇਹ ਗਾਹਾਂ ਜਾ ਕੇ ਵਧੀਆ ਚੰਗੀ ਚੀਜ਼ ਬਣ ਸਕਦਾ ਹਨਾ।
ਹੂੰ। ਹਾਂ।
ਹੁਣ ਵੀ ਕੱਦ ਦਾ ਘੱਟ ਨਹੀਂ, ਅਠੱਤੀ ਇੰਚ ਕੱਦ ਹੋਊਗਾ।
ਹੂੰ।
ਤੇ ਬੱਕਰੀ ਦੀ ਖੜਤ ਦੇਖ ਲਓ, ਲੰਬਾਈ ਦੇਖੋ, ਬੱਕਰੀ ਦਾ ਮੂੰਹ ਦੇਖੋ ਵੀ ਕਿੰਨਾ ਚੰਗਾ।
ਹਾਂ। ਇਹ ਯਾਨੀ ਕਿ ਦੁੱਧ ਦਾ ਕੀ ਕਰੂਗੀ ਰਿਕਾਰਡ?
ਇਹਦੀ ਮਾਂ ਦਾ ਚੰਗਾ ਰਿਕਾਰਡ ਸੀਗਾ ਜੀ, ਚਾਰ ਸਾਢੇ ਚਾਰ ਲੀਟਰ ਦੁੱਧ ਦੀ ਮਾਲਕ ਸੀਗੀ, ਚੰਗੀ ਵੱਡੀ ਬੱਕਰੀ ਸੀ ਉਹ।
ਹੂੰ। ਠੀਕ ਹੈ ਜੀ।
ਜਿਵੇਂ ਇਹਦਾ ਹੁਣ ਕੱਦ ਵਧੀਆ ਦੋ ਦੰਦ ਤੇ, ਹਜੇ ਇਹਨੇ ਕੱਦ ਹੋਰ ਕਰ ਜਾਣਾ ਜੀ ਜਦੋਂ ਸੂਇਆਂ 'ਚ ਹੋਣਾ ਨਾ, ਕੱਦ ਵਧੀਆ ਕਰੂਗੀ ਬੱਕਰੀ।
ਹੂੰ। ਕਰ ਜਾਊ। ਹੂੰ ਹੂੰ
ਤੇ ਉਹਦਾ ਵਧੀਆ ਰਿਕਾਰਡ ਸੀਗਾ। ਇਦਾਂ ਹੀ ਉਹ ਲੰਬੀ ਲੰਜੀ ਬੇਲ ਤੇ ਕਾਠ ਚੰਗਾ ਬੱਕਰੀ।
ਹੂੰ। ਇਹਦੇ ਸਿੰਗ ਲੰਬਾਈ 'ਚ ਆ ਗਏ ਥੋੜੇ।
ਇਹ ਉਹ ਕੋਈ ਚੱਕਰ ਨਹੀਂ ਹੁੰਦਾ ਜੀ।
ਹੂੰ, ਸਿੰਗਾਂ ਦਾ ਨਹੀਂ ਕੋਈ ਚੱਕਰ ਹੁੰਦਾ?
ਸਿੰਘ ਦੇਖੋ ਲੰਬਾਈ 'ਚ ਥੋੜਾ ਵਾਲਾ ਫਰਕ ਪੈ ਜਾਂਦਾ, ਪਰ ਸਿੰਘ ਖੜਮਾ ਨਾ ਹੋਵੇ, ਸਿੰਘ ਚੱਕ ਬਿਸ਼ਮੀ ਹੋਵੇ, ਗਰਦਨ ਦੇ ਨਾਲ ਮੁੜਦਾ ਹੋਵੇ ਸਿੰਘ।
ਹੂੰ। ਠੀਕ ਆ, ਵੀ ਬਿਸਮਾ ਸਿੰਘ। ਹੂੰ
ਹੁਣ ਇਹਦਾ ਸਿੰਘ ਆ, ਇਹ ਤੁਹਾਨੂੰ ਦੇਖਣ ਨੂੰ ਸੋਹਣਾ ਲੱਗਦਾ ਜੀ, ਹੈ ਜੀ।
ਹੂੰ। ਹਾਂ, ਵਧੀਆ ਲੱਗਦਾ।
ਨਾ ਇਹ ਫਸਦਾ ਕਿਤੇ, ਨਾ ਇਹ ਬੱਖੀ 'ਚ ਮਾਰੂ ਕਿਸੇ ਦੇ, ਇਹ ਆਪਣੇ ਸਿੰਘ ਨਾਲ ਲੱਗ ਗਿਆ ਗਰਦਨ ਦੇ।
ਹੂੰ ਹੂੰ।
ਤੇ ਬਾਕੀ ਕੰਨ ਕੁੰਨ ਸੋਹਣਾ ਪੱਠ ਦਾ ਪੂਰਾ ਦੇਖੋ, ਜਿਹੜੀ ਲੈਂਥ ਦੀ, ਕੰਨਾਂ ਦੀ ਲੈਂਥ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਬਹੁਤ ਵਧੀਆ।
ਹਾਂ, ਲੈਂਥ ਪੂਰੀ ਆ ਕੰਨਾਂ ਦੀ। ਹੂੰ।
ਤੇ ਉਹ ਲੰਬਾਈ ਬਾਕੀ ਹੁੰਦਾ ਖੜਤ।
ਗਾਹਾਂ ਕਰ ਲਓ ਜੀ।
ਪਾਕਿਸਤਾਨੀ ਕਲਰ।
ਇੱਕ ਆਹ ਦੇਖੋ ਜੀ ਮੱਖੀ ਚੀਨੀ ਬੱਕਰੀ,
ਮੱਖੀ ਜੀ। ਪਾਕਿਸਤਾਨੀ ਰੰਗ ਦੇ ਵਿੱਚ ਇੱਕ ਹੋਰ ਬੱਕਰੀ ਆ ਚੁੱਕੀ ਆ, ਦੇਖੋ ਤੁਸੀਂ। ਹਾਂਜੀ, ਇਹਦੇ ਬਾਰੇ ਦੱਸੋ।
ਇਹ ਹੈਗੇ, ਇਹ ਜਿਹੜਾ ਰੰਗ ਆ ਗਿਆ ਵੀਰੇ ਮੱਖੀ ਚੀਨੇ, ਇਹਨੂੰ ਮੱਖੀ ਚੀਨੀ ਬੱਕਰੀ ਕਹਿੰਦੇ ਆ।
ਠੀਕ ਹੈ ਜੀ।
ਤੇ ਇਹ ਪਾਕਿਸਤਾਨ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਆ। ਇਹਦੇ ਵਿੱਚ ਦੋ ਤਿੰਨ ਰੰਗ ਹੁੰਦੇ ਨੇ, ਇੱਕ ਤਾਂ ਆਹ ਰੰਗ ਆ ਗਿਆ ਕਾਲਾ ਚਿੱਟਾ ਜੀ, ਇੱਕ ਹੁੰਦਾ ਲਾਲ ਭੂਰਾ ਚਿੱਟਾ ਜਿਹਾ, ਤੇ ਇੱਕ ਜਮੇ ਚੂਹੇ ਰੰਗਾ ਵੀ ਆਉਂਦਾ ਜੀ, ਫਿੱਕੀਆਂ ਪੂਰੀਆਂ।
ਅੱਛਾ ਜੀ। ਹਾਂਜੀ ਹਾਂਜੀ। ਲਾਲ ਪੂਰਾ। ਠੀਕ ਹੈ ਜੀ।
ਉਹ ਆਹ ਚੀਜ਼ ਹੋਊਗੀ ਜੀ, ਦੇਖੋ ਜਿਵੇਂ ਆਹ ਹੈ, ਡੱਬ ਨਹੀਂ ਹੋਊਗਾ ਇਹ 'ਚ।
ਵੀ ਜਾਣੀ ਕਿ ਡੱਬ ਦੇ ਵਿੱਚ ਆਉਂਦੀ ਨੇ। ਠੀਕ ਆ। ਹੂੰ।
ਆਹ ਮੱਖੀ ਜਿਵੇਂ ਬੈਠੀ ਹੁੰਦੀ ਆ ਪਿੰਡੇ ਤੇ, ਆਹ ਇਹਨੂੰ ਮੱਖੀ ਚੀਨਾ ਤਾਂ ਹੀ ਕਹਿੰਦੇ ਨੇ ਜੀ।
ਹਾਂ ਹਾਂ ਹਾਂ। ਠੀਕ ਹੈ ਜੀ।
ਆਹ ਗਰਦਨ ਤੇ ਦੇਖੋ ਇਹਦੇ ਆਹ ਚੀਜ਼ਾਂ ਜਿਵੇਂ ਆਏ ਨੇ, ਚਿਤਲਾ ਟਾਈਪ ਲਾ ਲਓ ਜਿਵੇਂ ਮਰਜ਼ੀ, ਉਹ ਚੀਜ਼ ਹੈ ਇਹ।
ਹੂੰ। ਵੀ ਚਿਤਲਾ ਟਾਈਪ ਹੋਊਗਾ। ਹੂੰ
ਤੇ ਇਹਦਾ ਫੇਸ ਦੇਖੋ ਜੀ ਬੱਕਰੀ ਦਾ, ਫੁੱਲ ਕੁਆਲਿਟੀ ਦੇ ਵਿੱਚ ਇਹਦਾ ਮੂੰਹ ਆ, ਨੱਕ ਮੂੰਹ।
ਹੂੰ। ਤੁਹਾਡੀਆਂ ਬੱਕਰੀਆਂ ਨਾ ਵੀਰ ਸਾਰੀਆਂ ਸੋਹ ਵਾਲੀਆਂ ਨੇ, ਤੁਸੀਂ ਸੋਹ ਸਾਜ ਨਹੀਂ ਪਾਉਂਦੇ?
ਸ਼ੋਅ 'ਚ ਯਾਰ ਇਹ ਆਪਣਾ ਮਿੱਤਰ ਪਾਉਂਦਾ ਨਹੀਂ ਹੈਗਾ।
ਅੱਛਾ।
ਮੇਲੇ ਵਗੈਰਾ ਤਾਂ ਲੈ ਜਾਂਦੇ ਨੇ, ਸ਼ੋਅ ਦੇ ਵਿੱਚ ਐ ਜਾਨਵਰ ਯਾਰ ਜ਼ਿਆਦਾਤਰ
ਹੂੰ ਵੀ ਜਿਹੜੇ ਆਪਣੇ ਆਮ ਪਿੰਡਾਂ ਦੇ ਤਿਉਹਾਰਕ ਮੇਲੇ ਨੇਗੇ, ਤੁਸੀਂ ਉਹ ਦੇਖਦੇ ਹੋਗੇ, ਸ਼ੋਅ ਵਾਲੇ ਮੇਲਿਆਂ 'ਚ ਨਹੀਂ ਜਾਂਦੇ?
ਮੇਲੇ ਦੇਖਦੇ ਆ ਜੀ, ਪਰ ਐਂ ਹੁੰਦਾ ਕਈ ਵਾਰ ਮੇਲਿਆਂ 'ਚ ਬੱਕਰੀ ਜਾ ਕੇ ਇਹਦਾ ਬਾਈ ਹੁਣੀ ਵਹਿਮ ਕਰਦੇ ਵੀ ਖਰਾਬ ਹੋ ਜਾਂਦੇ, ਹੋ ਵੀ ਜਾਂਦੀਆਂ ਯਾਰ, ਕਿਉਂਕਿ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ।
ਹਾਂਜੀ। ਹੂੰ ਨਹੀਂ, ਮੈਂ ਇਹ ਕਹਿਣਾਗਾ ਵੀ ਤੁਸੀਂ ਆਮ ਜਿਹੜੇ ਆਪਣੇ ਪਿੰਡਾਂ ਦੇ ਮੇਲੇ ਹੁੰਦੇ ਨੇ ਉੱਥੇ ਤਾਂ ਉਹ ਦੇਖਦੇ ਹੋ ਤੁਸੀਂ, ਸ਼ੋਅ ਵਾਲੇ 'ਚ?
ਉਹ ਤਾਂ ਦੇਖਦੇ ਆ ਜੀ, ਅਸੀਂ ਜ਼ਿਆਦਾ ਦੂਰ ਨਹੀਂ ਜਾਂਦੇ ਹੈ, ਅਤੇ ਅਸੀਂ ਮਤਲਬ ਨੇੜੇ ਜਿਹੜੇ ਸਾਡੇ ਪਿੰਡਾਂ ਦੇ ਮੇਲੇ ਹੁੰਦੇ ਨੇ ਲੋਕਲ, ਅਸੀਂ ਉਹੀ ਮੰਨ ਲਓ ਜਾਂਦੇ ਆਉਂਦੇ ਹਾਂ।
ਹੂੰ ਹਾਂਜੀ ਹਾਂ, ਵੀ ਉਹ ਵੀ ਸ਼ੌਂਕੀਆ ਤੌਰ ਤੇ।
ਜ਼ਿਆਦਾ ਇੱਦਾਂ ਨਹੀਂ ਹੈਗਾ ਵੀ ਉਰੋਂ ਸੌ ਕਿਲੋਮੀਟਰ ਬੱਕਰੀ ਲੈ ਕੇ ਚੱਕ ਕੇ, ਨਾਲੇ ਤਾਂ ਜਾਨਵਰ ਦਾ ਵੀ ਥੋੜ੍ਹਾ ਜਿਹਾ ਬੇਆਰਾਮ ਹੋ ਕੇ ਨੁਕਸਾਨ ਹੁੰਦਾ ਯਾਰ, ਅਤੇ ਉਹ ਚੀਜ਼ ਫਿਰ ਖਰਾਬ ਹੀ ਕਰਦੀ ਹੈ ਜਾਨਵਰ ਨੂੰ।
ਹੂੰ ਹਾਂਜੀ ਹਾਂ। ਹੂੰ ਹੂੰ
ਆਹ ਬੱਕਰੀ ਦੇਖੋ ਜੀ, ਇਹਦਾ ਤੁਹਾਨੂੰ ਆਪਾਂ ਦੁੱਧ ਦਾ ਦਿਖਾਉਂਦੇ ਹਾਂ, ਭਾਂਡਾ ਦਿਖਾਉਂਦੇ ਹਾਂ ਥੱਲਿਓਂ।
ਹਾਂਜੀ
ਬੱਕਰੀ ਦਾ ਪਿੰਡਾ ਦੇਖੋ ਅਤੇ ਬੱਕਰੀ ਦੀ ਚਮੜੀ ਦੇਖੋ ਜੀ, ਜਮਾਂ ਹੀ ਬਰੀਕ ਚਮੜੀ ਦੀ ਬੱਕਰੀ ਆ ਇਹ।
ਹਾਂ, ਇੱਕ ਵਾਰੀ ਖੋਲ ਕੇ ਦਿਖਾ ਦਿਓ। ਹੂੰ
ਲਓ, ਇਹ ਇਹ ਦੁੱਧ ਵਾਲੀ ਚੀਜ਼ ਆ, ਦੇਖੋ ਜੀ ਪਿੰਡਾ।
ਇਹ ਕਿਵੇਂ ਸੂਆ ਜੀ?
ਇਹ ਤੀਜੇ ਸੂਏ ਆ ਜੀ ਇਹ।
ਤੀਜੇ ਸੂਏ ਆ।
ਹਾਂ ਜੀ, ਇਹਦਾ ਤੁਹਾਨੂੰ ਆਪਾਂ ਦਿਖਾਉਂਦੇ ਆ ਥੱਲਿਓਂ ਭਾਂਡਾ ਜਿਹੜਾ।
ਠੀਕ ਹੈ।
ਆਹ ਦੇਖੋ ਜੀ, ਇਹਦਾ ਥਣ ਚੱਡਾ ਬੱਕਰੀ ਦਾ ਚੈੱਕ ਕਰੋ।
ਹੂੰ ਦੇਖ ਸਕਦੇ ਹੋ, ਲਵੇ ਹੋ ਕੇ ਦਿਖਾ ਦਿਓ।
ਲੈ ਵੀਰੇ,
ਹੂੰ ਇਹਦਾ ਕੀ ਰਿਕਾਰਡ ਰਿਹਾ ਪਹਿਲਾਂ ਦੁੱਧ ਦਾ?
ਇਹ ਬੱਕਰੀ ਚਾਰ ਲੀਟਰ ਦੁੱਧ ਦੀ ਮਾਲਕ ਆ ਜੀ।
ਹੁਣ ਇਸ ਟਾਈਮ?
ਹਾਂ, ਵਧੀਆ ਸੇਵਾ ਹੋਵੇ ਇਹਨੂੰ, ਦਾਣਾ ਫੱਕਾ ਵਧੀਆ ਪੈ ਰਿਹਾ, ਬਾਹਰਲੀ ਚਰਾਈ ਇਹਨਾਂ ਦੀ ਫੁੱਲ ਵਧੀਆ ਜੀ।
ਠੀਕ। ਹੂੰ ਹੂੰ ਹੂੰ
ਜਿਹਨੂੰ ਆਪਾਂ ਕਹਿੰਦੇ ਵੀ ਇੱਕ ਚੰਗਾ ਪਾਲੀ ਹੁੰਦਾ ਬੱਕਰੀਆਂ ਦਾ, ਉਹ ਪਾਲੀ ਚਰਾਈ ਤੇ ਇਹ ਚਾਰ ਲੀਟਰ ਦੁੱਧ ਕੱਢਦੀ ਹੈ ਬੱਕਰੀ ਜੀ।
ਠੀਕ ਹੈ।
ਬਾਕੀ ਮੌਸਮ ਦੇ ਹਿਸਾਬ ਨਾਲ ਥੋੜ੍ਹਾ ਵਾਧ ਘੱਟ ਹੋ ਜਾਂਦੀ ਹੈ, ਹੈ ਨਾ ਜੀ।
ਹੂੰ
ਜਿਵੇਂ ਹੁਣ ਸਿਆਲ ਆ ਗਿਆ, ਮਾੜਾ ਮੋਟਾ ਫਰਕ ਪਾਊਗੀ। ਉਹ ਜਾਣੀ ਜਿਹੜਾ ਪੀਕ ਲੈਵਲ ਹੁੰਦਾ ਜਾਨਵਰ ਦਾ ਵੀ ਦੁੱਧ ਕੱਢਣ ਦੀ ਕੁਆਲਿਟੀ ਆ ਪੀਕ ਲੈਵਲ, ਉਹ ਇਹਦਾ ਚਾਰ ਕਿੱਲੋ ਆ ਬੱਕਰੀ ਦਾ।
ਹੂੰ
ਉਦੋਂ ਬਾਅਦ 'ਚ ਮੌਸਮ ਝੜੀਆਂ ਦੇ ਵੀ ਆਉਂਦੇ ਨੇ, ਤਿੰਨ ਵੀ ਰਹਿ ਜਾਂਦਾ, ਢਾਈ ਵੀ ਰਹਿ ਜਾਂਦਾ।
ਹੂੰ
ਦਾਣਿਆਂ ਦਾ ਸੀਜ਼ਨ ਵੀ ਆਉਂਦਾ, ਪਾਈਆ ਵਧਾਉਂਦੀ ਵੀ ਆ, ਚਾਰ ਤੋਂ ਉੱਪਰ ਵੀ ਚੱਕ ਜਾਂਦਾ ਜਾਨਵਰ।
ਹੂੰ ਵੀ ਜਾਣੀ ਕਿ ਕਿਹੜੇ ਮੌਸਮ 'ਚ ਜ਼ਿਆਦਾ ਦੁੱਧ ਦਿੰਦੀ ਹੈਗੀ?
ਦੁੱਧ ਵੀਰੇ ਬੱਕਰੀਆਂ ਹੁੰਦੀਆਂ ਰੋਹੀ ਰੋਹੀ, ਜਿਵੇਂ ਗਰਮੀ ਹਾੜ ਜੇਠ ਹਾੜ ਹੋ ਗਿਆ, ਜਿੰਨਾ ਬੱਕਰੀ ਗਰਮੀ ਦੇ ਵਿੱਚ ਬਾਹਰ ਫਿਰਦੀ ਆ।
ਕਿਵੇਂ? ਹੂੰ ਹੂੰ
ਇਹ ਲਾ ਲਓ ਤੁਸੀਂ ਵੀ ਅਪ੍ਰੈਲ ਦੇ ਮਹੀਨੇ ਤੋਂ ਲੈ ਕੇ ਫਿਰ ਇਹ ਅਤੇ ਸਾਉਣ ਤੋਂ ਸਾਉਣ ਤੱਕ ਦੁੱਧ ਨੂੰ ਝੱਟ ਮਾਰਦੀਆਂ ਨੇ ਪੂਰੀ ਜੀ।
ਹਾਂਜੀ, ਪੂਰੀ।
ਹਾਂ,
ਠੀਕ ਹੈ।
ਅਗਸਤ ਤੱਕ ਜੀ। ਫਿਰ ਆ ਬਾਰਿਸ਼ਾਂ ਦਾ ਮੌਸਮ ਚੱਲ ਪੈਂਦਾ ਥੋੜ੍ਹਾ ਜਿਹਾ, ਫਿਰ ਬੱਕਰੀ ਮੱਛਰ ਹੋ ਜਾਂਦਾ, ਫਿਰ ਬੱਕਰੀ ਥੋੜ੍ਹਾ ਦੁੱਧ ਨੂੰ ਘਟਾ ਜਾਂਦੀ ਆ।
ਹੂੰ
ਇੱਕ ਹੋਰ ਚੀਜ਼ ਆ ਵੀਰੇ, ਜਿਵੇਂ ਬੱਕਰੀਆਂ ਦੇ ਚੱਡੇ ਹੁੰਦੇ ਨੇ ਨਾ, ਜਿਹੜਾ ਇਹ ਬੱਕਰੀ ਦੇ ਚੱਡੇ ਦੀ ਕੁਆਲਿਟੀ ਆ, ਇਹ ਪੂਰੀ ਟੌਪ ਦੀ ਕੁਆਲਿਟੀ ਆ।
ਹਾਂਜੀ। ਹੂੰ ਇਹ ਕਿਵੇਂ ਟੌਪ ਦੀ?
ਇਹ ਇਹ ਤੁਹਾਨੂੰ ਦੱਸਦੇ ਆ। ਹੁਣ ਇਹ ਬੱਕਰੀ ਨੇ ਬਾਹਰ ਫਿਰਨਾ ਜੀ, ਇਹ ਬਾਹਰ ਘੁੰਮਦੀ ਫਿਰਦੀ ਆ।
ਅੱਛਾ ਜੀ। ਹੂੰ
ਇਹਨੂੰ ਚਾਹੇ ਤੁਸੀਂ ਦਸ ਕਿਲੋਮੀਟਰ ਲੈ ਜਾਓ, ਚਾਹੇ ਜਿੰਨਾ ਮਰਜ਼ੀ ਤੋਰ ਲਓ, ਇਹ ਬੱਕਰੀ ਨੂੰ ਤੁਰਨ ਫਿਰਨ 'ਚ ਪ੍ਰੋਬਲਮ ਨਹੀਂ। ਚੱਡਾ ਇਹਦਾ, ਇਹਦੇ ਪਨੇ ਦਾ ਚੱਡਾ, ਗੁੰਦਮਾ ਚੱਡਾ ਜਿਹਨੂੰ ਕਹਿੰਦੇ ਹੁੰਦੇ ਆ, ਇਹ ਦੇਖੋ ਟੁੱਟਵੇਂ ਚੱਡਾ ਨਹੀਂ ਹੁੰਦਾ, ਜਿਵੇਂ ਬੱਕਰੀਆਂ ਦੇ ਟੁੱਟਵੇਂ ਚੱਡੇ ਹੁੰਦੇ ਨੇ ਨਾ, ਇਹ ਚੱਡਾ ਪੂਰਾ ਗੁੰਦਮਾ ਚੱਡਾ ਜੀ।
ਠੀਕ ਹੈ ਜੀ। ਹਾਂਜੀ ਹਾਂ ਹਾਂ। ਹੂੰ ਹੂੰ ਵੀ ਥਾਣੇ ਤਾਂ ਬਹੁਤ ਛੋਟਾ ਜਾ ਕੇ।
ਥਣ ਸਾਈਜ਼ ਤੇ ਚੁੰਗਣੀ ਵਾਲਾ ਥਣ ਕਹਿ ਦਿੰਦੇ ਨੇ ਆਪਣੇ ਦੇਸੀ ਭਾਸ਼ਾ 'ਚ।
ਹਾਂ। ਹੂੰ ਹੂੰ ਹਾਂ
ਦੇਖੋ ਚੱਡਾ ਬੱਕਰੀ ਦਾ, ਇਹ ਇਹ ਦੁੱਧ ਵਾਲਾ ਚੱਡਾ ਜੀ ਜਿਹਨੂੰ ਕਹਿੰਦੇ ਆ।
ਹਾਂ
ਜਿਵੇਂ ਬਲੈਤੀ ਗਾਇਆਂ ਦੇ ਅੱਜ ਕੱਲ੍ਹ ਦੀਆਂ ਦੇ ਤੁਸੀਂ ਦੇਖਿਆ ਹੋਊਗਾ, ਉਹਨਾਂ ਦੇ ਚੱਡੇ ਦੀ ਕੁਆਲਿਟੀ ਹੁੰਦੀ ਆ ਪੂਰੀ ਗੁੰਦਮੀ ਟਾਈਟ, ਉਹ ਉਹਨਾਂ ਦੇ ਗੋਡਿਆਂ 'ਚ ਨਹੀਂ ਫਸਦੇ।
ਹੂੰ ਕੁਆਲਿਟੀ ਹੁੰਦੀ ਆ। ਹਾਂ
ਜਿੰਨਾ ਲੰਬਾ ਥਣ ਹੋਊਗਾ, ਬੱਕਰੀ ਨੂੰ ਤੁਰਨ 'ਚ ਪ੍ਰੋਬਲਮ ਆਉਂਦੀ ਆ, ਉਨੀ ਉਹ ਬੱਕਰੀ ਦੇ ਥਣਾਂ ਦੇ ਰੋਗ ਵੱਧ ਜਾਂਦੇ ਨੇ।
ਹੂੰ ਹਾਂ ਰੋਕ ਬਾਤ।
ਹੈਂ ਜੀ, ਜਿਵੇਂ ਗਿੱਲੇ 'ਚ ਬਹਿਣਾ, ਹੁਣ ਇਹ ਬੁੱਕਲ ਦਾ ਚੱਡਾ ਬੁੱਕਲ 'ਚ ਲੈ ਕੇ ਬਹਿ ਜਾਂਦੀ ਹੈ, ਇਹਨੂੰ ਕੋਈ ਪਰਵਾਹ ਥੋੜ੍ਹੀ ਆ।
ਹੂੰ
ਜਿਵੇਂ ਬੰਦਾ ਕੱਛਾਂ 'ਚ ਹੱਥ ਦੇ ਕੇ ਖੜ੍ਹ ਜਾਵੇ, ਉਹ ਕੰਮ ਆ ਇਹਦਾ।
ਹਾਂ ਉਹ ਕੰਮ ਆ।
ਠੀਕ ਆ, ਮੋਟੇ ਬੰਦੇ ਦੇ ਬਾਹਾਂ ਹੀ ਨਹੀਂ ਆਉਣਗੀਆਂ ਕੱਛਾਂ 'ਚ।
ਹੂੰ
ਇਹ ਉਹ ਚੀਜ਼ ਆ ਵੀ ਇਹ ਦੁੱਧ ਨੂੰ ਵੀ ਪੂਰੀ ਖਰੀ ਆ ਤੇ ਚੱਡਾ ਇਹਦਾ ਸਿਰਾ, ਕੁਆਲਿਟੀ ਵਾਈਜ਼ ਚੱਡਾ ਪੂਰਾ।
ਹੂੰ ਕੁਆਲਿਟੀ।
ਇਹ ਇਹ ਜਾਣੀ ਬੱਕਰੀਆਂ ਆਹ ਚੱਡੇ ਦੀਆਂ ਹੋਣੀਆਂ ਚਾਹੀਦੀਆਂ ਨੇ,
ਹੂੰ
ਉਹ ਚੀਜ਼ ਹੈ ਜੀ।
ਇਹਨਾਂ ਦਾ ਰੇਟ ਰੂਟ ਯਾਨੀ ਕਿ ਤੁਸੀਂ ਸੇਲ ਸੂਲ ਕਰ ਦਿੰਦੇ ਹੋ?
ਰੇਟ ਵੀਰੇ ਮੌਕੇ 'ਤੇ ਹੀ ਕਰਦੇ ਨੇ ਬੰਦੇ ਸਾਡੇ, ਤੇ ਬਾਕੀ ਜਿਹੋ ਜਿਹਾ ਜਾਨਵਰ ਹੁੰਦਾ ਉਹੋ ਜਿਹਾ ਰੇਟ ਹੁੰਦਾ।
ਹੂੰ
ਹੈ ਜੀ, ਕੁਆਲਿਟੀ ਦਾ ਮੁੱਲ ਹੁੰਦਾ।
ਠੀਕ ਹੈ। ਵੀ ਯਾਨੀ ਕਿ ਹੁਣ ਆਪਾਂ ਜੇ ਕੋਈ ਸੇਲ ਵਾਲੇ ਜਾਨਵਰ ਦਿਖਾਉਣੇ ਹੁਣ ਹੈਗੇ?
ਸੇਲ ਵਾਲੇ ਵੀਰੇ, ਸੇਲ ਵਾਲੇ ਤਾਂ ਫਿਲਹਾਲ ਇਹਨਾਂ ਕੋਲ, ਤੁਸੀਂ ਇਹਨਾਂ ਦਾ ਨੰਬਰ ਦੇ ਦਿਓ, ਦੇ ਦਿਆਂਗੇ ਆਪਾਂ, ਤੁਸੀਂ ਨੰਬਰ 'ਤੇ ਗੱਲ ਕਰਿਓ, ਤੁਸੀਂ ਮੌਕੇ 'ਤੇ ਆ ਕੇ ਚੈੱਕ ਕਰਕੇ ਜਿਹੜਾ
ਹਾਂ, ਜੇ ਕਿਸੇ ਦੇ ਕੋਈ ਜਾਨਵਰ ਪਸੰਦ ਹੋਇਆ ਵੀਰ ਦਾ ਆਪਾਂ ਨੰਬਰ ਲਾ ਦਾਂਗੇ, ਤੁਸੀਂ ਕਾਲ ਕਰ ਸਕਦੇ ਹੋ। ਹੋ ਸਕਦਾ ਉਹ ਜਾਨਵਰ ਵਿਕਾਊ ਹੋਵੇ, ਪਰ ਇਹ ਦੱਸਣਾ ਨਹੀਂ ਚਾਹੁੰਦੇ ਵੀਡੀਓ ਦੇ ਵਿੱਚੋਂ, ਤੁਸੀਂ ਗੱਲ ਕਰਕੇ ਵੀਰ ਨਾਲ ਪੁੱਛ ਲਿਓ।
ਕਾਲ ਕਰਕੇ। ਹਾਂ ਜੀ ਹਾਂ,
ਗਾਹਾਂ ਲਿਆਓ ਜੀ ਜਾਨਵਰ ਹੋਰ ਕਿਹੜਾ।
ਲਿਆ ਵੀ ਫੜ ਕੇ ਰਾਜੂ।
ਵੀਰ ਹੁਣਾਂ ਕੋਲੇ ਦੋ ਹੋਰ ਬੱਚੇ ਨੇ ਜੋ ਕਿ ਬਰੀਡਰ ਤਿਆਰ ਕਰ ਰਹੇ ਨੇ ਗਾਹਾਂ ਬੱਕਰੀਆਂ ਕ੍ਰੋਸਿੰਗ ਵਾਸਤੇ। ਉਹਨਾਂ ਦਾ ਆਪਾਂ ਰਿਜ਼ਲਟ ਦੇਖਦੇ ਆ, ਉਹਨਾਂ ਦੇ ਬਾਰੇ ਵੀਰ ਨਾਲ ਗੱਲਬਾਤ ਕਰਦੇ ਆ। ਆਓ ਪੁੱਛ। ਹਾਂਜੀ, ਇਹਨਾਂ ਦੇ ਬਾਰੇ ਦੱਸੋ, ਇਹਦੇ ਬਾਰੇ।
ਇਹ ਬੱਚਾ ਵੀਰੇ ਤਕਰੀਬਨ ਪੰਜ ਕੁ ਮਹੀਨੇ ਦਾ ਬੱਚਾ ਹੈ ਜੀ, ਤੇ ਇਹ ਬਰੀਡਰ ਵਾਸਤੇ ਤਿਆਰ ਕਰ ਰਹੇ ਹਾਂ।
ਹਾਂਜੀ।
ਤੇ ਕਲਰ ਤੁਸੀਂ ਚੈੱਕ ਕਰੋ ਬੱਚੇ ਦਾ, ਤੇ ਬੱਚੇ ਦੇ ਕੰਨ ਵਧੀਆ ਲੰਬਾਈ ਆ ਕੰਨਾਂ ਦੀ, ਤੇ ਇਹਦਾ ਜਿਹੜਾ ਸਿੰਗ ਤੇ ਮੱਥਾ ਨਾ, ਜਿਹੜਾ ਅੱਜ ਟ੍ਰੈਂਡ ਚੱਲਦਾ ਵੀ ਪਾਕਿਸਤਾਨ 'ਚ ਮਿਲਦਾ, ਉੱਚੇ ਮੱਥੇ ਵਾਲਾ ਬੱਕਰਾ ਜੀ ਇਹ।
ਹੂੰ ਹੂੰ ਲੰਬਾਈ ਆ ਪੂਰੀ। ਹਾਂ। ਹੂੰ ਹਾਂ ਹੂੰ
ਟੋਪੀ ਵਾਲਾ ਵੀ ਕਹਿ ਦਿੰਦੇ ਨੇ, ਉੱਚੇ ਮੱਥੇ ਵਾਲਾ ਕਹਿ ਦਿੰਦੇ ਨੇ, ਉਹ ਚੀਜ਼ ਹੈ ਜੀ ਇਹ।
ਯਾਨੀ ਕਿ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਹੈ।
ਕੁਆਲਿਟੀ ਵਧੀਆ ਜੀ, ਕੁਆਲਿਟੀ।
ਹੂੰ
ਦੇਖੋ ਖੂਨ ਇਹਦਾ ਚੰਗਾ, ਲਾਈਨ ਇਹਦੀ ਚੰਗੀ ਆ, ਤੇ ਜਿਹੜੀਆਂ ਇਹਦੀਆਂ ਆਹ ਕੁਆਲਿਟੀ ਆਪਾਂ ਦਿਖਾਤੀਆਂ ਤੁਹਾਨੂੰ ਵੀ ਨੱਕ, ਸਿੰਗ, ਕੰਨ, ਖੜਤ ਬੱਕਰੇ ਦੀ, ਟੈਸਟੀਕਲ ਹੋ ਗਏ, ਉਹ ਸਾਰੇ ਵਧੀਆ ਨੇ।
ਹੂੰ ਹੂੰ
ਉਦੋਂ ਗਾਹਾਂ ਹੁੰਦੀ ਆ ਸੇਵਾ ਬੰਦੇ।
ਯਾਨੀ ਕਿ ਇਹਦੇ ਜਿਹੜੇ ਹੁੰਦੇ ਨੇਗੇ ਗੁਣ ਸਾਰੇ, ਉਹ ਕਿਹੜੇ ਕਿਹੜੇ ਹੋਣੇ ਚਾਹੀਦੇ ਨੇ, ਉਹ ਇੱਕ ਵਾਰੀ ਸਮਝਾ ਦਿਓ ਸਾਨੂੰ।
ਹਾਂ, ਉਹ ਵੀ ਦੱਸਦੇ ਆ। ਸਭ ਤੋਂ ਪਹਿਲਾਂ ਤਾਂ ਵੀਰੇ ਜਿਹੜਾ ਤੁਹਾਡਾ ਬੱਚਾ ਏ ਉਹਦੀ ਮਾਂ ਚੰਗੀ ਹੋਵੇ, ਹੋ ਸਕੇ ਤਾਂ ਉਹਦੀ ਮਾਂ ਦਾ ਵੀ ਗਾਹਾਂ ਪਿੱਛੇ ਪਿਛੋਕੜ ਚੰਗਾ ਹੋਵੇ, ਫਿਰ ਉਹਦਾ ਜਿਹੜਾ ਬਾਪ ਆ ਉਹ ਚੰਗਾ ਹੋਵੇ।
ਹੂੰ ਹਾਂਜੀ। ਹੂੰ ਠੀਕ ਹੈ ਜੀ। ਹੂੰ ਹੂੰ
ਬਾਪ ਦੀ ਮਾਂ ਦੇਖ ਲਓ ਵੀ ਉਹ ਵੀ ਗਾਹਾਂ ਕਿਹੜੇ ਬੱਚਾ ਮਾਂ ਦਾ ਬੱਚਾ ਏ।
ਜੇ ਆਪਾਂ ਨੂੰ ਨਾ ਪਤਾ ਹੋਵੇ ਮਾਂ-ਬਾਪ ਕਿਹੜਾ, ਜੇ ਆਪਾਂ ਬੱਚੇ ਦੇ ਵਿੱਚ ਗੁਣ ਦੇਖਣੇ ਹੋਣ ਜਿਹੜੇ ਨਵੇਂ ਬੰਦੇ ਨੂੰ ਨਹੀਂ ਪਤਾ, ਉਹ ਸਾਨੂੰ ਸਮਝਾਓ।
ਉਹ ਵੀ ਦੱਸਦੇ ਆ ਵੀਰੇ, ਉਹ ਵੀ ਦੱਸਦੇ ਆ। ਉਹ ਵੀਰੇ ਦੇਖੋ, ਇੱਕ ਤਾਂ ਜਿਵੇਂ ਹੁਣ ਆਹ ਬੱਚਾ ਖੜਾ, ਸਭ ਤੋਂ ਪਹਿਲਾਂ ਆਪਾਂ ਅੱਜ ਦੇ ਸਮੇਂ 'ਚ ਕੀ ਚੱਲ ਰਿਹਾ ਵੀ ਹਰ ਇੱਕ ਬੰਦਾ ਸ਼ੌਕੀਨ ਚੀਜ਼ ਭਾਲਦਾ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂ।
ਦੁੱਧ ਦਾ ਮੈਟਰ ਇੰਨਾ ਕਰਦੇ ਨਹੀਂ ਹੈਗਾ, ਲੋਕ ਸ਼ੌਕੀਨੀ ਭਾਲਦੇ ਨੇ।
ਹੂੰ ਹੂੰ ਹਾਂ।
ਹੁਣ ਵੀਰੇ ਕੁੱਤੇ ਪਾਲਦੇ ਨੇ ਲੋਕ, ਚਾਰ ਚਾਰ ਲੱਖ ਦਾ ਕੁੱਤਾ ਹੁੰਦਾ, ਕਿਸੇ ਕੰਮ ਨਹੀਂ ਆਉਂਦਾ ਯਾਰ, ਠੀਕ ਆ।
ਹੂੰ
ਉਹ ਇਹ ਚੀਜ਼ਾਂ ਸ਼ੌਂਕੀ ਆ ਗਈਆਂ। ਹੁਣ ਇਹਨਾਂ ਦੇ ਮੁੱਲ ਇਹਨਾਂ ਦੀ ਪ੍ਰੋਡਕਸ਼ਨ 'ਤੇ ਨਹੀਂ ਹੈਗੇ, ਹੁਣ ਇਹ ਸ਼ੌਂਕ ਲਈ ਲੋਕ ਰੱਖਣ ਲੱਗ ਗਏ।
ਹਾਂ। ਹੂੰ ਸ਼ੌਂਕ ਲਈ।
ਉਸ ਕਰਕੇ ਬਾਜ਼ਾਰ ਦੇ ਵਿੱਚ ਉਹ ਚੀਜ਼ ਰੱਖੋ ਵੀ ਇੱਕ ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਸ਼ੌਕੀਨੀ ਦੇਖੋ ਜੀ, ਵੀ ਬੱਚੇ ਦਾ ਨੱਕ ਮੂੰਹ ਵਧੀਆ ਹੋਣਾ ਚਾਹੀਦਾ, ਠੀਕ ਹੈ ਜੀ, ਉਹਦਾ ਸਿੰਗ ਵਧੀਆ ਹੋਵੇ, ਠੀਕ ਹੈ ਜੀ।
ਹੂੰ ਹਾਂਜੀ। ਸਿੰਗ ਵਧੀਆ ਹੋਵੇ। ਹੂੰ
ਦੂਜਾ ਕੰਨ, ਬਹੁਤ ਅੱਜ ਦੌਰ ਚੱਲ ਰਿਹਾ ਕੰਨ ਦਾ, ਜਿਹੜੇ ਜਾਨਵਰ ਦਾ ਕੰਨ ਨਹੀਂ ਹੈਗਾ ਉਹ ਜਾਨਵਰ ਨੂੰ ਸ਼ੌਕੀਨੀ 'ਚ ਗਿਣਿਆ ਹੀ ਨਹੀਂ ਜਾਂਦਾ।
ਲੰਬਾਈ ਦਾ। ਹੂੰ
ਹੁਣ ਜਿਵੇਂ ਇਹਦਾ ਕੰਨ ਲੰਬਾ ਲੰਝਾ ਵਧੀਆ ਏ, ਇਹ ਵਧੀਆ ਬੱਚਾ ਏ, ਠੀਕ ਆ।
ਨਹੀਂ ਗਿਣਿਆ। ਹੂੰ ਠੀਕ ਹੈ ਜੀ।
ਦੂਜੀ ਗੱਲ ਜਿਹੜਾ ਬਰੀਡਰ ਰੱਖਣਾ ਉਹਦੀ ਗਰਦਨ ਗੁਰਦਨ ਭਾਰੀ ਹੋਵੇ ਜੀ, ਪਿੰਡੇ ਪਤਲੇ ਦਾ ਹੋਵੇ ਤੇ ਲੰਬਾਈ ਹੋਵੇ ਬੱਚੇ ਦੀ, ਕੱਦ ਦੇ ਨਾਲ ਨਾਲ ਲੰਬਾਈ ਹੋਣੀ ਜ਼ਰੂਰੀ ਆ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਪਿਛਲੀ ਲੱਤ ਆ, ਬੱਚਾ ਇਕੱਠਾ ਨਾ ਕਰੇ ਲੱਤਾਂ ਨੂੰ, ਵਿੰਗੀ ਨਾ ਲੱਤ ਧਰੇ, ਬਿਸ਼ਮੀ ਨਾ ਧਰੇ, ਐਂ ਸਿੱਧੀ ਲੱਤ ਜਿੰਨੀ ਧਰੂ ਬੱਚਾ ਉਨਾ ਚੰਗਾ ਹੋਊਗਾ।
ਹੂੰ ਹੂੰ ਹੂੰ
ਉਨੀ ਉਹ ਮਾਂ ਦੀ ਵੀ ਕੁ ਅੱਗੇ ਜਿਹੜੇ ਬੱਚੇ ਦਊਗਾ ਉਹਨਾਂ ਦੀ ਵੀ ਬੱਚਿਆਂ 'ਚ ਕੁਆਲਿਟੀ ਉਨੀ ਚੰਗੀ ਹੋਊਗੀ।
ਹੂੰ ਠੀਕ ਹੈ।
ਬਾਕੀ ਮੇਨ ਟੈਸਟੀਕਲ ਹੁੰਦੇ ਨੇ ਜੀ, ਟੈਸਟੀਕਲ ਬਾਕੀ ਵੀਰੇ ਅੱਜ ਕੱਲ੍ਹ ਕੋਈ ਕਹਿੰਦਾ ਬੰਦ ਚੰਗੇ ਨੇ, ਕੋਈ ਕਹਿੰਦਾ ਕੱਟ ਵਾਲੇ ਵਧੀਆ ਨੇ, ਬਾਕੀ ਬਾਈ ਸੂਏ 'ਤੇ ਪਤਾ ਲੱਗਦਾ
ਹੂੰ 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 ਤੁਹਾਡੇ ਹਿਸਾਬ ਨਾਲ ਜ਼ਿਆਦਾ ਕਿਹੜੇ ਵਧੀਆ ਨੇ?
ਵੀਰੇ।
ਗਾਹਾਂ ਯਾਰ ਉਹਦੀਆਂ
ਇਹਦੇ ਬਾਪ ਦਾ ਰਿਕਾਰਡ ਦੇਖੋ ਬਸ, ਇਹਦੀ ਮਾਂ ਦੇਖੋ ਵੀ ਉਹਦਾ ਥਣ ਚੱਡਾ ਕਿਹੋ ਜਿਹਾ ਸੀ, ਇਹਦੇ ਟੈਸਟੀਕਲ ਮਾੜੇ ਨਹੀਂ ਹੋਣਗੇ।
ਹੂੰ ਹੂੰ ਠੀਕ ਹੈ ਜੀ।
ਜੇ ਹੁਣ ਜੇ ਹੁਣ ਹਾਂ ਜੇ ਹੁਣ ਉਹ ਬੱਕਰੀ ਦੇ ਥਣ ਭਾਂਡਾ ਵਧੀਆ, ਬਾਪ ਆ ਗਾ ਉਹਦੀਆਂ ਪੱਠਾਂ ਵਧੀਆ ਕੱਢਦਾ, ਫਿਰ ਇਹਦੇ ਟੈਸਟੀਕਲ ਚਾਹੇ ਕੱਟ ਵਾਲੇ ਨੇ ਚਾਹੇ ਬੰਦ ਨੇ, ਇਹ ਬੱਚੇ ਵਧੀਆ ਹੀ ਕੱਢੂਗਾ, ਠੀਕ ਹੈ ਜੀ।
ਵੀ ਤੁਸੀਂ ਮਾਂ-ਬਾਪ ਦੇਖ ਕੇ ਬੱਚੇ ਦਾ ਉਹ ਕਰਦੇ ਰਿਜ਼ਲਟ ਕਰ। ਹੂੰ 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 ਜੀ ਕੱਟੂਗਾ। ਠੀਕ ਹੈ ਜੀ। ਗਾਹਾਂ ਦਿਖਾ ਦਿਓ ਜੀ ਆਹ।
ਉਹ ਚੀਜ਼ ਇੱਕ ਆਹ ਛੇਲਾ ਜਿਵੇਂ ਆਪਾਂ ਪਹਿਲਾਂ ਦਿਖਾਇਆ ਸੀ ਜੀ ਵੀਡੀਓ 'ਚ, ਇਹ ਉਹ ਲੋਹੀ ਬੱਕਰੀ ਦਾ ਛੇਲਾ ਏ, ਇਹਦੀ ਵੀ ਕੁਆਲਿਟੀ ਫੁੱਲ ਆ ਜੀ।
ਹੂੰ ਠੀਕ ਹੈ ਜੀ। ਇਹ ਵੀ ਬਰੀਡਰ ਆ।
ਇਹ ਬਰੀਡਰ ਰੱਖਾਂਗੇ ਜੀ, ਬਰੀਡਰ ਰੱਖਿਆ ਪੰਜ ਕੁ ਮਹੀਨਿਆਂ ਦਾ ਇਹ, ਸਾਢੇ ਚਾਰ ਪੰਜ ਮਹੀਨਿਆਂ ਦਾ ਇਹ ਬੱਚਾ।
ਹੂੰ ਠੀਕ ਹੈ ਜੀ।
ਤੇ ਬਾਕੀ ਇਹਦੀ ਤੁਸੀਂ ਕੁਆਲਿਟੀ ਦੇਖੋ, ਜਿੰਨੀ ਆਪਾਂ ਦੱਸੀਆਂ ਵੀਡੀਓ 'ਚ ਸਾਰੀਆਂ ਚੀਜ਼ਾਂ ਇਹਦੇ 'ਚ ਨੇ।
ਹੂੰ
ਤੇ ਸੀਨਾ ਸੂਨਾ ਬੱਚੇ ਦਾ ਵਧੀਆ ਹੋਵੇ ਮੂਹਰਿਓਂ ਖੜਤ ਦਾ, ਤੇ ਜਾਣੀ ਇਹ ਰੋਹਬ ਹੁੰਦਾ ਬੋਕ ਤੇ ਵੀ, ਜੇ ਬੱਕਰੀਆਂ 'ਚ ਬੋਕ ਨਾ ਨਾ ਰੋਹਬ ਵਾਲਾ ਫਿਰਦਾ ਹੋਵੇ ਫਿਰ ਸਾਲੀ ਗੱਲ ਨਹੀਂ ਬਣਦੀ ਬਾਈ।
ਹੂੰ ਹੂੰ ਹਾਂ, ਗੱਲ ਨਹੀਂ ਬਣਦੀ। ਹਾਂ।
ਜਾਣੀ ਇਹ ਚੀਜ਼ਾਂ ਜ਼ਰੂਰੀ ਨੇ।
ਹੂੰ
ਹੁਣ ਇਹ ਬੱਚਾ ਗਾਹਾਂ ਸਾਲ ਖੰਡ ਦਾ ਹੋਇਆ ਦੱਸੂਗਾ ਵੀ ਹਾਂ ਇਹ ਕੀ ਚੀਜ਼ ਆ ਜੀ।
ਹੂੰ
ਹੁਣ ਇਹ ਦੇਖ ਲੈ ਝਾਲਰ
ਠੀਕ ਹੈ।
ਇਹਦੇ ਝਾਲਰ ਬਹੁਤ ਸੋਹਣੀ ਹੋਈ ਆ ਬੱਚੇ ਦੇ,
ਕਿੰਨੀ ਆ ਯਾਰ। ਝਾਲਰ ਦੇਖ ਲੈ,
ਹੂੰ
ਤੇ ਗਰਦਨ ਗੁਰਦਨ ਬਹੁਤ ਸੋਹਣੀ ਆ ਬੱਚੇ ਦੀ ਦੇਖੋ,
ਹਜੇ ਚਾਰ ਪੰਜ ਮਹੀਨਿਆਂ ਦਾ ਸਾਰੀ ਇਹ ਘੋੜੀ ਵਰਗੀ ਗਰਦਨ।
ਜਾਣੀ ਗਰਦਨ ਭਾਰੀ ਹੋਣੀ ਚਾਹੀਦੀ ਆ ਬਰੀਡਰ ਦੀ, ਫਿਰ ਬਰੀਡਰ ਜੱਚਦਾ ਬਾਈ।
ਹੂੰ ਬਸ ਠੀਕ।
ਪੂੰਛ ਲੰਬੀ ਆ।
ਹਾਂ, ਲੰਬਾਈ 'ਚ ਬਹੁਤ ਆ।
ਆਹ ਚੀਜ਼ ਆ ਵੀਰੇ।
ਚੱਲ ਹੋਰ ਲਿਆਓ ਜੀ।
ਇੱਕ ਬਾਈ ਆਹ ਬੱਕਰੀ ਦਿਖਾਉਂਦੇ ਆ ਤੁਹਾਨੂੰ।
ਹਾਂਜੀ,
ਇਹ ਜਿਹੜੀਆਂ ਪੁਰਾਣੀਆਂ beetal ਬੱਕਰੀਆਂ ਹੁੰਦੀਆਂ ਸੀ, ਉਹ ਚੀਜ਼ ਆ ਜੀ।
ਠੀਕ ਹੈ ਜੀ।
ਤੁਸੀਂ ਬੱਕਰੀ ਦੀ ਬਣਤਰ ਦੇਖੋ ਇਹਦੀ, ਹੈ ਜੀ, ਸਿੰਗ ਇਹਦਾ ਉਹੀ ਕੁਆਲਿਟੀ 'ਚ ਆ।
ਹੂੰ ਹੂੰ
ਤੇ ਬੱਕਰੀ ਦਾ ਬਿੱਡ ਦੇਖੋ ਜਿਹੜੀ ਚੀਜ਼ ਹੁੰਦੀ ਆ, ਜਿਵੇਂ ਆਪਾਂ ਜਿਹਨੂੰ ਭਾਂਡਾ ਕਹਿ ਦਿੰਦੇ ਆ।
ਹਾਂ ਹੂੰ
ਬੱਕਰੀ ਦੀ ਕਮਰੋੜ ਖੜਤ, ਵੱਡੇ ਪਨੇ ਦੀ ਬੱਕਰੀ ਆ ਇਹ।
ਹੂੰ
ਰੰਗ ਇਹਦਾ ਕਾਲਾ ਪਿਓਰ, ਤੁਸੀਂ ਚੈੱਕ ਕਰੋ।
ਹਾਂਜੀ।
ਇਹ ਗੱਭਣ ਹੋਊ ਇਸ ਟਾਈਮ ਚਾਰ ਮਹੀਨੇ ਦੇ ਲਵੇ ਬੱਕਰੀ।
ਕੈ ਸੂਏ ਦੇ ਗਈ ਇਹ?
ਸੂਏ ਇਹ ਤਿੰਨ ਦੇਗੀ, ਚੌਥੇ ਹੋਊਗੀ ਜੀ।
ਠੀਕ ਹੈ ਜੀ।
ਹਾਂ, ਤੇ ਇਹ ਬੱਕਰੀ ਹੈ ਜੀ, ਦੰਦ ਤਾਂ ਪੂਰੇ ਆ ਵੀਰੇ, ਦੰਦਾਂ 'ਚ ਤਾਂ ਪੂਰੀ ਹੋਊ, ਉਹ ਨਵੇਂ ਦੰਦ ਨੇ ਜਾਣੀ।
ਦੰਦ ਪੂਰੇ ਕਰ ਗਈ? ਦੰਦ ਪੂਰੇ ਕਰ ਗਈ ਹੁਣ? ਹੂੰ
ਆਹ ਦੇਖੋ ਸਾਫ ਸੁਥਰੀ।
ਹੂੰ ਹੂੰ
ਹਾਂ, ਤੇ ਬੱਕਰੀ ਜਾਣੀ ਗੱਭਣ ਆ। ਦੇਖੋ ਬੱਕਰੀ ਦੀ ਡੋਲ ਡੂਲ ਚੈੱਕ ਕਰੋ ਵੀ ਕਿੰਨੀ ਉਹ ਆ।
ਹੂੰ ਹੂੰ ਇਹ ਜਿਹੜੀਆਂ ਸੂਈਆਂ ਹੋਈਆਂ ਬੱਕਰੀਆਂ, ਉਹਨਾਂ ਦੇ ਬੱਚੇ ਨਹੀਂ ਹੈਗੇ ਤੁਹਾਡੇ ਕੋਲ?
ਬੱਚੇ ਵੀਰੇ, ਬੱਚੇ ਤਾਂ ਸਕੂਲ ਗਏ ਨੇ ਯਾਰ। ਬੱਚੇ ਹੁੰਦੇ ਆ ਵੀਰੇ ਘਰੇ ਨੇ ਬੱਚੇ, ਨਾਲ ਨਹੀਂ ਚੱਲੇ ਹੈਗੇ ਹਜੇ, ਗਾਹਾਂ ਛੱਡਾਂਗੇ ਜਾਂ ਉਮਰ ਸਿਰ ਹੋ ਗਿਆ, ਹਜੇ ਦੁੱਧ ਚੁੰਘਦੇ ਨੇ।
ਹੈ ਹੈ ਅੱਛਾ। ਹੂੰ ਠੀਕ ਆ।
ਹਾਂ, ਜੇ ਕੋਈ
ਜੇ ਕੋਈ ਚਾਹਵਾਨ ਹੋਵੇ ਖਰੀਦਣ ਦਾ ਬੱਚੇ ਇਹਨਾਂ ਦੇ ਤੁਹਾਡੀ ਨਸਲ ਦੇਖ ਕੇ?
ਕੋਈ ਨਹੀਂ ਵੀਰੇ, ਦੇ ਦਾਂਗੇ, ਬੱਚੇ ਘਰੇ ਹੁੰਦੇ ਨੇ, ਕਰ ਲਿਓ, ਨੰਬਰ ਪਾ ਦਾਂਗੇ ਆਪਾਂ, ਉਹ 'ਤੇ ਸੰਪਰਕ ਕਰਿਓ ਤੁਸੀਂ, ਬੱਚਾ ਜੇ ਕੋਈ ਦਿਖਾ ਦਾਂਗੇ।
ਹੂੰ ਹਾਂ, ਆਪਾਂ ਵੀਰ ਦਾ ਨੰਬਰ ਹੇਠਾਂ ਲਾ ਦਾਂਗੇ, ਜੇ ਕੋਈ ਬਾਈ ਚਾਹਵਾਨ ਹੋਵੇ ਬੱਚੇ ਖਰੀਦਣ ਦਾ ਇਹਨਾਂ ਨਾਲ ਸੰਪਰਕ ਕਰ ਸਕਦਾ, ਪਰਸਨਲੀ ਗੱਲ ਕਰ ਸਕਦਾ। ਰੇਟ ਵੀਰ ਨਹੀਂ ਦੱਸਣਗੇ ਵੀਡੀਓ ਦੇ ਵਿੱਚ। ਚਲੋ।
ਉਹ ਤਾਂ ਵੀਰੇ ਜਿਹੋ ਜਿਹਾ ਬੱਚਾ ਹੋਊਗਾ ਉਹੋ ਜਿਹੀ ਚੀਜ਼ ਦੇ ਹਿਸਾਬ ਨਾਲ ਪੈਸੇ ਹੁੰਦੇ ਆ।
ਹੂੰ ਹਾਂਜੀ। ਹੂੰ
ਅਤੇ ਬਾਕੀ ਫੋਨ 'ਤੇ ਗੱਲਬਾਤ ਕਰ ਲਾਂਗੇ ਜਿਹੜੀ ਹੋਊਗੀ।
ਠੀਕ ਹੈ ਜੀ। ਅਸੀਂ ਬਹੁਤ ਧੰਨਵਾਦ ਕਰਦੇ ਆਂਗੇ ਤੁਹਾਡਾ ਸਾਡੇ ਚੈਨਲ ਤੇ ਵੀਡੀਓ ਦੇਖਣ ਦਾ। ਜਿਵੇਂ ਹੁਣ ਅਸੀਂ ਤੁਹਾਨੂੰ ਰਾਜ਼ੀ ਜਰਗ ਦੀਆਂ ਬੱਕਰੀਆਂ ਦਿਖਾਈਆਂ, ਨਸਲ, ਕੁਆਲਿਟੀ ਸਭ ਕੁਝ ਤੁਹਾਨੂੰ ਦਿਖਾਇਆ, ਦੁੱਧ ਦਾ ਰਿਕਾਰਡ ਦਿਖਾਇਆ, ਇਦਾਂ ਹੀ ਅਸੀਂ ਤੁਹਾਨੂੰ ਹੋਰ ਵੀਡੀਓ ਦਿਖਾਉਂਦੇ ਰਹਾਂਗੇ। ਵਧੀਆ ਵਧੀਆ ਬੰਦਿਆਂ ਕੋਲ ਜਿਨ੍ਹਾਂ ਕੋਲ ਬਰੀਡਰ ਨਸਲ ਵਧੀਆ ਚੰਗੀ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਉਹ ਘੰਟੀ ਦਬਾ ਲਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਸੀਂ।